ਹੋਰ ਤਾਂ ਵਧੀਆ। ਮੈਂ ਨਾ ਤੁਹਾਨੂੰ ਐ ਕਹਿੰਦੀ ਸੀ ਵੀ ਕਿੰਨਾ ਟਾਈਮ ਹੋ ਗਿਆ ਆਪਣੀ ਗੱਲ ਨੂੰ, ਤੇ ਹੁਣ ਵਿਆਹ ਵੀ ਉਹਦਾ ਸੋਚ ਲਓ ਕੋਈ। ਕਿੰਨਾ ਕੁ ਟਾਈਮ ਆਪਾਂ ਲੁੱਕ ਲੁੱਕ ਕੇ ਮਿਲਦੇ ਰਵਾਂਗੇ ਐਵੇਂ?
ਉਹ ਯਾਰ ਮੈਨੂੰ ਸਾਰੇ ਹੀ ਪਤਾ ਜੋਤੀ ਵੀ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਗੱਲ ਕਰਦਿਆਂ ਨੂੰ, ਪਰ ਹੁਣ ਮੈਂ ਵੀ ਹਜੇ ਤੈਨੂੰ ਕਿਵੇਂ ਲੈ ਜਾਂ ਇਹ ਹਾਲਾਤਾਂ 'ਚ ਘਰੇ ਯਾਰ, ਜਿੰਨਾ ਟਾਈਮ ਮੇਰਾ ਕੋਈ ਕੰਮ ਕਾਰ ਹੀ ਨਹੀਂ ਬਣਦਾ।
ਕੰਮ ਕਾਰ ਤਾਂ ਕੁਛ ਨਹੀਂ ਹੁੰਦਾ, ਆਪ ਹੀ ਬਾਅਦ ਚ ਕਰਨ ਲੱਗ ਜਾਓ ਤੁਸੀਂ।
ਬਾਅਦ 'ਚ ਨਹੀਂ ਨਾ, ਮੁੜ ਕੇ ਤੈਨੂੰ ਪਤਾ ਖਰਚੇ ਡਬਲ ਹੋ ਜਾਂਦੇ ਆ, ਫਿਰ ਘਰ ਦੀ ਕਬੀਲਦਾਰੀ ਅਤੇ ਵਿੱਚ ਤੇਰਾ ਖਰਚਾ, ਅਤੇ ਫਿਰ ਸਾਲ ਦੋ ਸਾਲਾਂ ਨੂੰ ਜਵਾਕ ਹੋ ਜਾਂਦਾ, ਫਿਰ ਜਵਾਕ ਦੀ ਪੜ੍ਹਾਈ ਦਾ ਖਰਚਾ, ਫਿਰ ਖਰਚੇ ਵਧੀ ਤੁਰੇ ਜਾਂਦੇ ਆ ਵਿਆਹ ਤੋਂ ਬਾਅਦ।
ਪਹਿਲਾਂ ਆਪ ਪਹਿਲਾਂ ਆਪ ਤਾਂ ਪੈਰਾਂ 'ਤੇ ਸਟੈਂਡ ਹੋ ਜਾਓ, ਪਹਿਲਾਂ ਜਵਾਕ ਦੀ ਹੋਊਗੀ।
ਉਹ ਯਾਰ ਜਦੋਂ ਵਿਆਹ ਹੋਊਗਾ ਜਵਾਕ ਤਾਂ ਫਿਰ ਓਬਵੀਅਸਲੀ ਹੁੰਦਾ ਹੀ ਹੁੰਦਾ। ਗੱਲ ਤਾਂ ਗੱਲ ਦੀ ਆ ਵੀ ਪਹਿਲਾਂ ਮੈਨੂੰ ਆਪਦੇ ਪੈਰਾਂ ਸਿਰ ਖੜ੍ਹਾ ਹੋ ਲੈਣ ਦੇ। ਤੈਨੂੰ ਪਤਾ ਤਾਂ ਹੈਗਾ ਯਾਰ ਵੀ ਪੋਸਟਾਂ ਪੂਸਟਾਂ ਭਰੀ ਜਾਂਦਾ ਗਾ, ਕਦੇ ਨਾ ਕਦੇ ਤਾਂ ਰੱਬ ਸੁਣੂਗਾ ਹੀ। ਹੁਣ ਮੇਰਾ ਕਿਹੜਾ ਰੱਬ ਵਿੱਚ ਆ।
ਸਹੀ ਗੱਲ ਆ, ਤੁਸੀਂ ਕਿੰਨਾ ਕਰਦੇ ਹੋ ਨਾ ਮੇਰਾ।
ਅਤੇ ਹੋਰ ਇੱਕ ਤੈਨੂੰ ਨਹੀਂ ਦਿਖਦਾ ਬਸ ਮੇਰਾ ਪਿਆਰ।
ਜੇ ਕੋਈ ਹੋਰ ਹੁੰਦਾ, ਅਗਲਾ ਕਹਿ ਦਿੰਦਾ ਹਾਂ ਮੈਂ ਵਿਆਹ ਕਰਾ ਲੈਣਾ, ਉਸ ਤੋਂ ਬਾਅਦ ਚ ਭੁੱਖੇ ਮਰਨ ਵਾਲਾ ਕੰਮ ਕਰ ਦਿੰਦੇ ਆ।
ਅਤੇ ਗੱਲ ਤਾਂ ਉਹੀ ਆ ਯਾਰ, ਐਵੇਂ ਬਾਅਦ 'ਚ ਲੋਕਾਂ ਮੂਹਰੇ ਹੱਥ ਅੱਡਣ ਦਾ ਕੀ ਫਾਇਦਾ। ਜੇ ਆਪਦੇ ਕੰਮ ਕਰਦੇ ਹੋਵਾਂਗੇ ਅਤੇ ਚਾਰ ਰੁਪਈਏ ਕੋਲ ਹੋਣਗੇ ਤਾਂ ਸਮਾਂ ਦੀ ਲੋਕ ਵੀ ਕਹਿਣਗੇ ਵੀ ਹਾਂ ਯਾਰ ਇਹਨਾਂ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ। ਤੇਰੇ ਘਰ ਦੇ ਵੀ ਕਹਿਣਗੇ ਵੀ ਹਾਂ ਸਾਡੀ ਕੁੜੀ ਸੌਖੀ ਆ। ਅਤੇ ਹਾਂ ਜੇ ਮੈਂ ਕੰਮ ਨਾ ਕਰੂੰਗਾ ਫਿਰ ਤੂੰ ਉਹਨਾਂ ਨੂੰ ਹੀ ਫੋਨ ਲਾਉਣਾ ਬਾਅਦ 'ਚ। ਇਹ ਪਿਆਰ ਪੂਰ ਬੰਦਾ ਸਭ ਭੁੱਲ ਜਾਂਦਾ ਬਾਅਦ 'ਚ, ਛੇ ਮਹੀਨਿਆਂ ਬਾਅਦ ਹੀ ਫਰਕ ਪੈਣ ਲੱਗ ਜਾਂਦਾ ਹੁੰਦਾ।
ਸਹੀ ਗੱਲ ਆ।
ਤਾਂ ਹੀ ਤੈਨੂੰ ਕਹਿਣਾ ਜੇ ਪੈਸਾ ਹੋਊਗਾ ਤਾਂ ਵਧੀਆ ਦੋਨੇ ਜਣੇ ਖੁਸ਼ ਰਿਹਾ ਕਰਾਂਗੇ ਵਧੀਆ।
ਸਹੀ ਗੱਲ ਆ ਤੁਹਾਡੀ।
ਹਾਂ।
ਪਰ ਜੇ ਬੇਬੇ ਨੂੰ ਪਤਾ ਲੱਗ ਗਿਆ, ਮੰਨ ਜੂਗੀ ਉਹ?
ਕਿਵੇਂ?
ਜੇ ਮੇਰੀ ਮੰਮੀ ਨੂੰ ਪਤਾ ਲੱਗ ਗਿਆ, ਮੰਨ ਜੂਗੀ ਉਹ?
ਉਹ ਲੈ ਯਾਰ ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਯਾਰ ਵੀ ਜੇ ਮੈਂ ਨੌਕਰੀ ਨੂਕਰੀ 'ਤੇ ਲੱਗਿਆ ਹੋਊਂਗਾ ਫਿਰ ਉਹ ਕਿਵੇਂ ਨਾ ਮੰਨਣ ਯਾਰ। ਨਾਲੇ ਮੈਂ ਕਿਹੜਾ ਕਿਸੇ ਪਾਸੇ ਲੂਲਾ ਲੰਗੜਾਂ ਗਾ ਜਾਂ ਮੇਰੀ ਅੱਖ ਅੱਖ 'ਚ ਟੀਰ ਪੈਂਦਾ ਜਾਂ ਕਾਣਾ ਮੈਂ। ਚੰਗਾ ਭਲਾ ਹੈਗਾ, ਇਕੱਲੀ ਨੌਕਰੀ ਦੀ ਕਮੀ ਆ, ਬਸ ਨੌਕਰੀ ਮਿਲ ਜੇ।
ਉਹ ਤਾਂ ਸਹੀ ਗੱਲ ਆ। ਜੇ ਮੇਰੇ ਘਰਦਿਆਂ ਨੇ ਕੁੱਟਿਆ ਨਾ, ਫਿਰ ਤਾਂ ਟੀ ਟੂਰ ਆਪੇ ਪੈਣ ਲੱਗ ਜਾਣਗੇ।
ਉਹ ਐਡਾ ਕੋਈ ਹੈ ਨਹੀਂ ਵੀ ਜਿਹੜਾ ਮੈਨੂੰ ਕੁੱਟ ਜੂਗਾ।
ਆਹੋ।
ਹਾਂ, ਹਵਾ ਵੀ ਨਾ ਮੈਥੋਂ ਪੁੱਛ ਕੇ ਕੋਲ ਦੀ ਲੰਘਦੀ ਆ ਵੀ ਲੰਘ ਜਾ।
ਤੇ ਨਾਲੇ ਨਾ ਤਾਂ ਹੀ ਹੁਣ ਬਾਹਲੀ ਚੱਲੀ ਜਾਂਦੀ ਹੈ।
ਹੁਣ ਤਾਂ ਚੱਲਦੀ ਨਹੀਂ ਗੀ, ਚੱਲਣ ਲੱਗ ਜੂ।
ਤੇ ਮੰਮੀ ਨਾ ਮੇਰੇ ਰਿਸ਼ਤੇ ਦੀ ਗੱਲ ਕਰੀ ਜਾਂਦੀ ਹੈ।
ਉਹ ਯਾਰ ਤੂੰ ਉਹਨਾਂ ਨੂੰ ਸਿੱਧਾ ਹਜੇ ਸਾਫ਼ ਕਹਿ ਦੇ ਵੀ ਮੇਰੀ ਤਾਂ ਐਂ ਕਰਕੇ ਵੀ ਗੱਲਬਾਤ ਆ ਗਈ, ਠੀਕ ਆ, ਵੀ ਮੈਂ ਬਸ ਦੇਖਦੀ ਹਾਂ ਵੀ ਜਦੋਂ ਉਹ ਨੌਕਰੀ 'ਤੇ ਲੱਗ ਗਏ ਉਹਨਾਂ ਨਾਲ ਹੀ ਵਿਆਹ ਕਰਾਉਣਾ ਮੈਂ।
ਅੱਛਾ, ਮੈਂ ਨੌਕਰੀ ਦਾ ਵੇਟ ਕਰੀ ਜਾਵਾਂ ਵੀ ਸਰਦਾਰ ਜੀ ਕਦੋਂ ਨੌਕਰੀ ਤੇ ਲੱਗਣਗੇ, ਫਿਰ ਮੈਂ ਵਿਆਹ ਕਰਵਾਊਂ, ਹਨਾ?
ਹੁਣ ਤੂੰ ਇਹ ਤੇਰਾ ਕਹਿਣ ਦਾ ਮਤਲਬ ਇਹ ਹੈ ਵੀ ਹਜੇ ਮੈਨੂੰ ਨੌਕਰੀ ਮਿਲ ਦੂਗੀ ਨਹੀਂ? ਕਿੱਥੇ ਤੂੰ ਇਹ ਕਹਿਣਾ ਯਾਰ, ਮੇਰੇ ਤਿੰਨ ਪੇਪਰ ਤਾਂ ਦਿੱਤੇ ਹੋਏ ਪਹਿਲਾਂ, ਆ ਜੇਲ੍ਹ ਵਾਰਡਨ ਦਾ ਮੈਂ ਹੁਣ ਦੇ ਕੇ ਹਟਿਆ ਹਜੇ।
ਆਈ ਨਹੀਂ ਮੈਂ ਕਹਿੰਦੀ ਹੈਗੀ ਵੀ ਨੌਕਰੀ ਨਾ ਮਿਲੇ, ਮੈਂ ਤਾਂ ਊਂ ਗੱਲ ਕਰਦੀ ਆ।
ਪੇਪਰ ਮੇਰੇ ਐਤਕੀ ਬਹੁਤ ਘੈਂਟ ਹੋਇਆ ਜੋਤੀ, ਤੂੰ ਯਕੀਨ ਮੰਨੀ, ਐਤਕੀ ਤਾਂ ਜਾਂ ਤਾਂ ਪੰਜਾਬ ਪੁਲਿਸ ਰੇਲਵੇ ਰੂਲਵੇ ਤਾਂ ਪੱਕੀ ਆ ਨਹੀਂ।
ਡਾਕਖਾਨੇ ਪੇਪਰ ਮੇਰਾ ਦਿੱਤਾ ਵਾ, ਹੁਣ ਸਾਰੇ ਪਾਸੇ ਹੱਥ ਮਾਰੀ ਜਾਂਦਾ ਮੈਂ ਤਾਂ, ਜਿੱਧਰੋਂ ਖੋਹ ਪਊਗਾ, ਕੀ ਪਤਾ ਰੱਬ ਕਿਹੜੀ ਰਜ਼ਾ ਰਾਜੀ ਆ ਯਾਰ।
ਚੱਲ ਕੋਈ ਨਾ, ਬਾਕੀ ਮੈਂ ਦੇਖਦੀ ਹਾਂ ਮੰਮੀ ਨਾਲ ਗੱਲ ਕਰਕੇ, ਕੀ ਪਤਾ ਮੰਨ ਹੀ ਜਾਵੇ। ਜੇ ਨਾ ਮੰਨੀ ਫਿਰ ਮੈਂ ਕੁਛ ਨਹੀਂ ਕਰ ਸਕਦੀ ਹੈਗੀ।
ਕੁਛ ਕਿਉਂ ਨਹੀਂ ਕਰ ਸਕਦੀ? ਮਨਾਉਣਾ ਪਿਆਰ ਕਰਦਾ ਤੇ ਪਿਆਰ ਤੂੰ ਵੀ ਮੈਨੂੰ ਬਹੁਤ ਕਰਦੀ ਆ, ਮੈਨੂੰ ਇਹ ਵੀ ਪਤਾ। ਰਿਹਾ ਤਾਂ ਇੱਥੋਂ ਵੀ ਨਹੀਂ ਜਾਣਾ ਫਿਰ ਮੇਰੇ ਬਿਨਾਂ।
ਸਹੀ ਗੱਲ ਆ ਤੁਹਾਡੀ, ਪਰ ਮੈਂ ਹੁਣ ਕੀ ਕਰਾਂ? ਤੁਹਾਨੂੰ ਪਤਾ ਤਾਂ ਹੈਗਾ, ਨਾ ਤਾਂ ਮੇਰੇ ਭਰਾ ਨਾ ਹੀ ਮੇਰੇ ਪਿਓ ਆ, ਇਕੱਲੀ ਮਾਂ ਗੀ।
ਤੇ ਫਿਰ ਮਾਂ ਨੂੰ ਤਾਂ ਸਮਾਂ ਦੀ ਕਰਨਾ ਸੌਖਾ ਹੀ ਹੈ ਯਾਰ, ਮੈਂ ਆਪਾਂ ਕੀ ਕੋਈ ਦਾਜ ਲੈਣਾ ਯਾਰ ਤੁਹਾਡੇ ਤੋਂ ਜਾਂ ਕੁਛ ਹੋਰ ਉਹ ਕਰਨਾ।
ਹੁਣ ਜੇ ਮੈਂ ਉਹਨਾਂ ਨੂੰ ਦੱਸਿਆ ਵੀ ਗਰੀਬ ਘਰ ਦਾ ਮੁੰਡਾ, ਮੰਨ ਜਾਣਗੇ ਉਹ?
ਉਹ ਯਾਰ ਸਭ ਮੰਨ ਜਾਂਦੇ ਹੁੰਦੇ ਆ, ਉਹਨਾਂ ਨੂੰ ਤੇਰੀ ਖੁਸ਼ੀ ਚਾਹੀਦੀ ਆ। ਜੇ ਤੂੰ ਕਹੇ ਕਹੇਂਗੀ ਉਹਨਾਂ ਨੂੰ ਫੇਰ ਹੀ ਆ।
ਮੈਨੂੰ ਨਹੀਂ ਲੱਗਦਾ ਵੀ ਮੇਰੇ ਘਰਦਿਆਂ ਨੂੰ ਖੁਸ਼ੀ ਚਾਹੀਦੀ ਆ, ਉਹਨਾਂ ਨੂੰ ਸਿਰਫ ਪੈਸਾ ਦਿਖਦਾ ਹੁੰਦਾ ਵੀ ਹਾਂ ਵੱਡੇ ਘਰ ਦਾ।
ਪੈਸਾ ਕੋਈ ਨਾ, ਪੈਸਾ ਵੀ ਆਜੂ ਕਿਸੇ ਦਿਨ, ਸਦਾ ਨਹੀਂ ਹਾਲਾਤ ਮਾੜੇ ਰਹਿੰਦੇ ਹੁੰਦੇ। ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ, ਉਹ ਵੀ ਚੱਕੀ ਜਾਂਦੀ ਆ। ਤੇ ਮੈਂ ਤਾਂ ਫਿਰ ਵੀ ਇਨਸਾਨ ਆ। ਜੇ ਹੁਣ ਮਿਹਨਤ ਕਰੀ ਜਾਂਦਾ ਯਾਰ, ਕਦੇ ਤਾਂ ਫਲ ਲੱਗੂਗਾ ਹੀ, ਕਦੇ ਤਾਂ ਮਿਲੂ ਫਲ।
ਹੂੰ, ਚੱਲ ਕੋਈ ਨਾ, ਛੱਡਿਓ ਫਿਰ ਮੈਨੂੰ ਹੁਣ।
ਚੱਲੀਏ?
ਹੂੰ।
ਮੈਂ ਮੈਂ ਬਾਇਆ ਦਸ ਮਿੰਟ ਹੋਰ, ਤੂੰ ਤਾਂ ਹੋਰ ਹੀ ਪਰਿਵਾਰ ਦੀਆਂ ਗੱਲਾਂ ਕਰਨ ਲੱਗ ਗਈ, ਪਿਆਰ ਦੀ ਗੱਲ ਹੀ ਨਹੀਂ ਕਰੀ ਅੱਜ।
ਪਰਿਵਾਰ ਕੀ ਗੱਲਾਂ ਕਰਨੀਆਂ ਨੇ, ਹੁਣ ਘਰਦਿਆਂ ਨਾਲ ਗੱਲਾਂ ਕਰਨੀਆਂ ਹੀ ਨੇ।
ਚੱਲ ਠੀਕ ਆ, ਮੂਡ ਹੀ ਚੇਂਜ ਕਰਤਾ ਤੂੰ ਸਾਰਾ।
ਚੱਲ ਛੱਡ ਕੇ ਆਵਾਜ਼।
ਖਾਣਾ ਨਹੀਂ ਕੁਛ?
ਨਾ, ਮੈਂ ਤਾਂ ਕੁਛ ਨਹੀਂ ਖਾਣਾ।
ਚੱਲ ਉੱਥੇ ਬਾਜ਼ਾਰ ਚੋਂ ਖਵਾ।
ਕੁੜੇ ਜੋਤੀ, ਜੋਤੀ, ਕੀ ਕਰਨ ਲੱਗ ਗਈ?
ਹਾਂ ਹਾਂ ਮੰਮੀ।
ਆ ਜਾ।
ਆ ਗਿਆ ਕਿ ਚਾਹ ਲੈ ਕੇ ਆਉਣੀ ਆ।
ਬਾਹਲਾ ਹੀ ਟਾਈਮ ਲਾਤਾ, ਬਾਹਲਾ ਹੀ ਟਾਈਮ ਲਾਤਾ ਸੀ ਜੋਤੀ ਚਾਹ ਨੂੰ।
ਲੈ ਮੰਮੀ, ਉਹ ਚਾਹ ਬਣਾਉਣ ਲੱਗ ਗਈ ਸੀਗੀ ਮੈਂ।
ਪੁੱਤ, ਤੂੰ ਵੀ ਪਾ ਲਿਆਉਂਦੀ ਆਪਦੀ ਚਾਹ।
ਨਾ ਨਾ, ਮੈਂ ਤਾਂ ਹੁਣੀ ਪੀ ਕੇ ਹਟੀ ਸੀਗੀ ਹਲੇ।
ਅੱਛਾ,
ਮੈਂ ਕਿਹਾ ਚੱਲ ਮਾੜਾ ਮੋਟਾ ਕੰਮ ਰਹਿ ਗਿਆ, ਉਸ ਤੋਂ ਬਾਅਦ ਉਹ ਕਰ ਲੂੰਗੀ।
ਤਾਂ ਹੋ ਕੇ ਬਹਿ ਜਾਗਾ ਪੁੱਤ। ਤੂੰ ਤਾਂ ਐਂ ਕਰਦੀ ਆਂ, ਭੱਜੋ ਭੱਜੋ ਆਪਣਾ ਘਰ ਹੈਗਾ, ਕੋਈ ਬਗਾਨਾ ਘਰ ਹੈ ਕੋਈ?
ਕੋਈ ਨਾ। ਮੈਂ ਕਿਹਾ ਚੱਲ ਮਾੜਾ ਮੋਟਾ ਜਿਹਾ ਰਹਿ ਗਿਆ ਆਹ, ਉਸ ਤੋਂ ਬਾਅਦ ਮੈਂ ਫਿਰ ਨਾਲੇ ਰੋਟੀ ਖਾ ਲੂੰਗੀ, ਨਾਲੇ ਚਾਹ ਪੀ ਲੂੰਗੀ।
ਚੱਲ ਕੋਈ ਨੀ ਪੁੱਤ, ਇਹ ਤਾਂ ਹੁੰਦੇ ਹੀ ਰਹਿਣਗੇ। ਤੂੰ ਮੈਨੂੰ ਐਂ ਦੱਸ, ਤੇਰੀ ਪੜ੍ਹਾਈ ਪੜੂਈ ਕਿਵੇਂ ਵਧੀਆ ਚੱਲੀ ਜਾਂਦੀ ਹੈ?
ਵਧੀਆ ਚੱਲੀ ਜਾਂਦੀ ਆ ਮੰਮੀ।
ਨਹੀਂ ਚੱਲਦੀ ਏ ਵਧੀਆ, ਜੇ ਪੜ੍ਹ ਲੇਂਗੀ ਤੇਰੇ ਕੰਮ ਹੀ ਆਊਗੀ ਪੜ੍ਹਾਈ ਤਾਂ ਉਹ।
ਹੂੰ, ਸਹੀ ਗੱਲ ਆ ਮੰਮੀ ਤੁਹਾਡੀ।
ਤੇ ਪੁੱਤ, ਨਾਲੇ ਮੈਂ ਤੈਨੂੰ ਐਂ ਕਹਿੰਦੀ ਜੋਤੀ, ਮੇਰੀ ਗੱਲ ਸੁਣ ਲਾ। ਪਰ ਐਂ ਤਾਂ ਮੈਨੂੰ ਮਾਣ ਹੈ ਮੇਰੀ ਧੀ ਤੇ ਹੈ।
ਹੂੰ।
ਦੇਖ ਪੁੱਤ, ਅਸੀਂ ਸੀਗੀਆਂ, ਅਸੀਂ ਕਿਸੇ ਤੇ ਉਹ ਨਹੀਂ ਕਹਾਈ ਹੈ। ਤੇ ਮੇਰੀ ਧੀ ਬਣ ਕੇ ਜੇ ਕੋਈ ਗੱਲ ਹੁੰਦੀ ਆ, ਹੁਣ ਚੱਲਦੀ ਰਹਿੰਦੀ ਆ ਗੱਲਬਾਤ, ਜੇ ਕੋਈ ਗੱਲਬਾਤ ਹੋਈ ਨਾ ਤਾਂ ਪੁੱਤ ਮੈਨੂੰ ਦੱਸ ਦੀ, ਤੈਨੂੰ ਮੈਂ ਆਪੇ ਤੇਰਾ ਵਿਆਹ ਕਰ ਦੂੰਗੀ। ਮੇਰੀ ਧੀ ਬਣ ਕੇ ਉਹ ਗੱਲ ਨਾ ਕਰੀ ਲੋਕਾਂ ਦਾ ਕੁੜੀਆਂ ਵਾਂਗੂ ਭੱਜਣ ਦੀ, ਕਿਤੇ ਆ ਮੇਰੀ ਚਿੱਟੀ ਚੁੰਨੀ ਨੂੰ ਦਾਗ ਨਾ ਲਾ ਦੀ ਤੂੰ।
ਮੰਮੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਮੈਨੂੰ ਤਾਂ ਪੜ੍ਹਾਈ ਤੋਂ ਵਿਹਲ ਨਹੀਂ ਮਿਲਦੀ ਹੈਗੀ। ਮੈਂ ਮੂੰਹ ਨੀ ਗੱਲ ਗੁੱਲ ਕਰਦੀ ਹੈਗੀ, ਨਾ ਕਿਸੇ ਨਾਲ ਭੱਜਾਂ ਮੈਂ।
ਨਹੀਂ ਪੁੱਤ, ਮੇਰਾ ਫਰਜ਼ ਬਣਦਾ। ਦੇਖ ਤੇਰੇ ਪਿਓ ਨੂੰ ਕਿੰਨਾ ਚਿਰ ਹੋ ਗਿਆ ਮੇਰੇ ਨੂੰ, ਚੱਲ ਅਜੇ ਤੱਕ ਲਾਂਭਾ ਤਾਂ ਨਹੀਂ ਆਇਆ। ਫਿਰ ਬਾਕੀ ਸਿਰੇ ਕੋਈ ਤੇਰੇ ਭਾਈ ਨਹੀਂ, ਕੱਲੀ ਕੱਲੀ ਤੂੰ ਹੈਗੀ ਐ। ਜੇ ਪੁੱਤ ਉਹੀ ਗੱਲ ਕਿਸੇ ਦੀ ਕੁੜੀ ਵਾਲੀ ਗੱਲ ਕਰਤੀ ਤੂੰ, ਮੈਂ ਤਾਂ ਉਹਦੀ ਮਰ ਜੂੰਗੀ।
ਬੇਬੇ ਐਂ ਕਿਉਂ ਬੋਲੀ ਜਾਂਦੀ ਆ? ਇਕੱਲੀ ਤੂੰ ਹੀ ਤਾਂ ਰਹਿ ਗਈ ਹੁਣ।
ਮੈਂ ਤਾਂ ਰਹਿ ਗਈ ਪੁੱਤਾ, ਜਵਾਨੇ ਤੋਂ ਡਰ ਲੱਗਦਾ ਮੈਨੂੰ, ਟਾਈਮ ਬਹੁਤ ਮਾੜਾ JOYTI।
ਟਾਈਮ ਤਾਂ ਮਾੜਾ ਹੈਗਾ ਮੈਨੂੰ ਪਤਾ ਹੈ, ਪਰ ਕੋਈ ਨਾ ਤੁਸੀਂ ਟੈਨਸ਼ਨ ਨਾ ਲਓ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ ਜਿਹੜੀ ਮੈਂ ਤੁਹਾਡੇ ਸਿਰ 'ਚ ਖੇਪ ਪਵਾ ਦਾਂ।
ਟੈਨਸ਼ਨ ਤਾਂ JOYTI ਹੁੰਦੀ ਆ ਪੁੱਤ, ਜਦੋਂ ਆਹ ਟਾਈਮ ਦੇਖਦੇ ਆ ਕੋਈ ਕਿਤੇ ਸੁਣਦੇ ਆ ਆਉਦੀ ਭੱਜ ਗਈ, ਆਉਦੀ ਭੱਜ ਗਈ, ਟੈਨਸ਼ਨ ਤਾਂ ਪੁੱਤ ਹੁੰਦੀ ਆ। ਉਹ ਭੱਜੀਆਂ ਨੂੰ ਫਿਰ ਮਗਰੋਂ ਸਵਾਦ ਮਿਲਦਾ, ਨਾਲੇ ਜਦੋਂ ਕੱਢਦੇ ਨੇ ਧੱਕੇ ਮਾਰ ਕੇ।
ਸਹੀ ਗੱਲ ਆ ਮੰਮੀ ਹੈ ਨਾ, ਪਹਿਲਾਂ ਤਾਂ ਵਗ ਜਾਂਦੀਆਂ ਨੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕੋਈ ਸਾਂਭਦਾ ਨਹੀਂ ਹੈਗਾ, ਫੇਰ ਐਵੇਂ ਦਾ ਕੁਛ ਕਰਨ ਲੱਗ ਜਾਂਦੀਆਂ ਨੇ, ਫੇਰ ਘਰੇ ਆ ਜਾਂਦੀਆਂ ਨੇ ਆਪਦੇ।
ਤੇ ਕੋਈ ਕਦਰ ਹੀ ਨਹੀਂ ਕਰਦਾ ਉਹਨਾਂ ਦੀ ਪੁੱਤ, ਕਦਰ ਕਿਵੇਂ ਕਰੂ ਜਦੋਂ ਕਿਸੇ ਦੇ ਰਹਿੰਦੇ ਵੀ ਨਹੀਂ। ਉਹੀ ਗੱਲ, ਨਾ ਉਹ ਪੇਕਿਆਂ ਦੀਆਂ ਹੋਣ ਤੇ ਨਾ ਉਹ ਸਹੁਰਿਆਂ ਦੀਆਂ ਹੋਣ, ਜਦੋਂ ਆਪੇ ਜਾਂਦਾ ਆਪਦੀ ਮਰਜ਼ੀ ਨਾਲ। ਜੇ ਪੁੱਤ ਮਾਂ ਪਿਓ ਦਾ ਦੇਖ ਕੇ ਕਰਿਆ ਹੋਵੇ, ਦਸ ਬੰਦਿਆਂ ਦੇ ਵਿੱਚ ਲੈ ਕੇ ਜਾਵੇ ਹੈ, ਉਹਦੀ ਕਦਰ ਹੁੰਦੀ ਹੈ ਤੇ ਇਹ।
ਸਹੀ ਗੱਲ ਆ ਮੰਮੀ ਤੁਹਾਡੀ।
ਤੇ
ਕੋਈ ਨਾ ਤੁਸੀਂ ਟੈਨਸ਼ਨ ਨਾ ਲਓ, ਇਹੋ ਜਿਹੀ ਕੋਈ ਗੱਲ ਦਾ ਲਾਂਭਾ ਨਹੀਂ ਆਉਂਦਾ ਹੈਗਾ। ਅੱਗੇ ਲਾਂਭਾ ਕੋਈ ਆਇਆ?
ਲੰਬਾ ਤਾਂ ਪੁੱਤ ਨਹੀਂ ਆਇਆ, ਪਤਾ ਹੈ ਮੈਨੂੰ ਇੱਕ ਦੋ ਨੇ ਤਾਨੇ ਜੇ ਮਾਰਤੇ ਸੀਗੇ।
ਕੀ ਕਹਿੰਦੇ ਸੀ?
ਬਸ ਐਂ ਕਰਕੇ ਤੂੰ ਕੱਲੀ ਕੁੜੀ ਨੂੰ ਭੇਜ ਦਿੰਦੀ ਐ, ਤੂੰ ਕੰਟਰੋਲ ਨਹੀਂ ਕਰਦੀ ਕੁੜੀ ਤੇ, ਤੂੰ ਚੰਬੜਾਈ ਜਾਂਦੀ ਐ, ਇਹ ਤੈਨੂੰ ਦੁੱਖ ਦੇਊਗੀ, ਤੇਰੇ ਸਿਰ 'ਚ ਗਲੀਆਂ ਕਰੂਗੀ। ਮੈਂ ਆਖਿਆ ਮੇਰੀ ਧੀ ਇਹੋ ਜਿਹੀ ਹੈ ਤਾਂ ਹੈ ਨਹੀਂ, ਚੱਲ ਮੈਂ ਸਮਝਾ ਦੂੰਗੀ ਭਾਈ।
ਕਿ ਹੁਣ ਸਕੂਲ ਕਾਲਜ ਤਾਂ ਕੁੜੀ ਨੇ ਇਕੱਲੀ ਨੇ ਜਾਣਾ ਹੀ ਆ, ਕਿ ਹੋਰ ਕਿ ਪਿੰਡ ਨਾਲ ਤੋਰ ਦਿਆ ਕਰਾਂ? ਤੂੰ ਕਿਉਂ ਸੁਣਦੀ ਆ ਮੰਮੀ ਕਿਸੇ ਦੀਆਂ?
ਫਿਰ ਆਏਂ ਤਾਂ ਨਹੀਂ ਪੁੱਤ, ਜੇ ਮੈਂ ਸੁਣਦੀ ਹੁੰਦੀ ਮੈਂ ਤਾਂ ਤੈਨੂੰ ਘਰੇ ਵਾਹ ਲੈਂਦੀ ਵੀ ਬਾਈ ਜਾ ਨਾ, ਸੁਣਦੀ ਸੁਣਦੀ ਮੈਂ ਕਿਸੇ ਦੀ ਨਹੀਂ ਪੁੱਤ, ਪਰ ਮੈਂ ਤੈਨੂੰ ਵਾਰ-ਵਾਰ ਇਹੀ ਕਹਿੰਦੀ ਆ ਧੀਏ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਪਰ ਮੇਰੀ ਚੁੰਨੀ ਨੂੰ ਦਾਗ ਨਾ ਲਾਜੀ ਕਿਤੇ।
ਨਹੀਂ ਲਾਉਂਦੀ ਮੰਮੀ, ਤੂੰ ਤਾਂ ਹੋਰ ਹੀ ਗੱਲਾਂ ਛੇੜ ਕੇ ਬਹਿ ਜਾਂਦੀ ਆ।
ਮੈਨੂੰ ਪੁੱਤ ਡਰ ਲੱਗਦਾ ਨਾ, ਜੇ ਚੱਲ ਤੇਰਾ ਪਿਓ ਹੁੰਦਾ ਸਿਰ ਤੇ, ਚੱਲ ਉਹ ਵੀ ਮਾੜਾ ਮੋਟਾ ਫਿਰ ਨਿਪਟ ਲੈਂਦਾ, ਹੁਣ ਮੈਂ ਕੀ ਕਰੂੰ ਇਕੱਲੀ ਜਾਣੀ।
ਨਹੀਂ ਮੰਮੀ, ਇਹੋ ਜਿਹੀ ਮੈਂ ਕੋਈ ਗੱਲ ਨਹੀਂ ਕਰਦੀ ਹੈਗੀ। ਹੋਰ ਦੱਸ, ਰੋਟੀ ਪਾਣੀ ਖਾਣੀ ਆ ਤਾਂ ਲਿਆ ਦਾਂ?
ਕੋਈ ਨੀ, ਰੋਟੀ ਤੇ ਮੈਂ ਖਾ ਲੂੰ ਪੁੱਤ, ਬਸ ਆਹ ਚਾਹ ਪੀ ਲਾਂ ਮੈਂ। ਤੇ ਤੂੰ ਦੱਸ, ਬਾਹਲਾ ਕੰਮ ਕੁੰਮ ਦਾ ਲਾਲਚ ਨਾ ਕਰਿਆ, ਪੜ੍ਹਾਈ 'ਚ ਧਿਆਨ ਰੱਖਿਆ ਕਰ ਚੰਗਾ, ਇਹ ਪੜ੍ਹਾਈ ਤੇਰੇ ਕੰਮ ਆਊਗੀ।
ਕੋਈ ਨਾ ਮੰਮੀ, ਉਹ ਨਾਲੇ ਨਾ ਫੀਸ ਭਰਨ ਵਾਲੀ ਪਈ ਹੈ।
ਕੋਈ ਨੀ ਪੁੱਤ, ਲੈ ਜੀ, ਕਦੋਂ ਜਾਣਾ ਹੈਗਾ?
ਮੈਂ ਕੱਲ੍ਹ ਨੂੰ।
ਕੋਈ ਨੀ ਪੁੱਤ, ਜਿੰਨੇ ਲੋੜ ਆ ਮੈਂ ਦੇਊਂਗੀ ਤੈਨੂੰ ਫੀਸ ਨੂੰ, ਇਹ ਕਿਹੜੀ ਗੱਲ ਹੈਗੀ? ਹੋਰ ਮੈਂ ਕਾਹਦੇ ਵਾਸਤੇ ਆ ਧੀਏ, ਤੇਰੀ ਮਾਰੀ ਫਿਰਦੀ ਐ।
ਠੀਕ ਹੈ ਮੰਮੀ।
ਹਾਂ।
ਚਲੋ ਠੀਕ ਹੈ ਮੰਮੀ, ਮੈਂ ਕੰਮ ਕੁੰਮ ਜੇ ਕਰ ਲਾਂ।
ਕੰਮ ਕਿੰਨੇ ਕੁ ਰਹਿੰਦੇ, ਮੈਂ ਕਰਾ ਦੂੰ ਕੋਈ ਨੀ ਤੇਰੇ ਨਾਲ।
ਨਾ ਨਾ, ਬਸ ਮੈਂ ਕਰ ਲੈਂਦੀ ਹਾਂ।
ਚੱਲ ਕਰ ਲਾ ਫਿਰ। ਚੱਲ ਊਂ ਤਾਂ ਮੇਰੀ ਧੀ ਸਿਆਣੀ ਐ, ਕਹੇ ਤਾਂ ਚੱਲ ਕੇ ਸਮਝਾਤਾ, ਕਹਿੰਦੀ ਤਾਂ ਹੈਗੀ ਐ ਬੀਬੇ ਨਹੀਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਕਿਸੇ ਦੀ ਸੁਣੀ ਦੀ ਨਹੀਂ ਹੁੰਦੀ ਗੀ। ਚੱਲ ਆਪ ਹੀ ਪਤਾ ਇਹਨੂੰ ਵੀ ਪਿਓ ਤਾਂ ਮੇਰੇ ਸਿਰ ਤੇ ਨਹੀਂ।
ਕਹਿੰਦੀ ਮੈਂ ਤੇਰਾ ਭੂਆ ਨੂੰ ਕਹਿ ਕੇ ਰਿਸ਼ਤਾ ਹੋਰ ਕਿਤੇ ਕਰਦੀ ਹਾਂ। ਹੁਣ ਜੇ ਮੈਂ ਰਵੀ ਨੂੰ ਕਿਹਾ ਉਹ ਤਾਂ ਗੁੱਸਾ ਕਰੂਗਾ, ਪਰ ਦੱਸਣਾ ਤਾਂ ਮੈਨੂੰ ਪਊਗਾ ਹੀ। ਐਂ ਕਰਦੀ ਹਾਂ, ਹੁਣ ਫੋਨ ਹੀ ਲਾ ਲੈਂਦੀ ਹਾਂ।
ਹੈਲੋ।
ਹੈਲੋ।
ਹਾਂਜੀ, ਕੀ ਹਾਲ ਜਨਾਬ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਹੋਰ ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਬਸ ਬੈਠੀ ਸੀਗੀ।
ਅੱਛਾ, ਕਰ ਲਈ ਫਿਰ ਬੇਬੇ ਨਾਲ ਗੱਲ?
ਹੂੰ, ਕਰ ਲਈ।
ਫਿਰ ਕੀ ਕਹਿੰਦੀ ਬੇਬੇ?
ਬੇਬੇ ਕਹਿੰਦੀ ਨਹੀਂ ਕਰਨਾ ਤੁਹਾਡੇ ਨਾਲ ਵਿਆਹ।
ਕੀ? ਉਹ ਯਾਰ ਤੂੰ ਮੈਨੂੰ ਲੱਗਦਾ ਆਪ ਹੀ ਕਹੀ ਜਾਂਦੀ ਆ।
ਮੈਂ ਆਪ ਕਿਉਂ ਕਹੀ ਜਾਂਦੀ ਆ? ਮੈਂ ਸੱਚੀ ਮੰਮੀ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੀ ਮੈਂ ਗਰੀਬ ਘਰ ਦੇ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ ਕਹਿੰਦੀ ਤੇਰਾ, ਕਿਸੇ ਤਕੜੇ ਨਾਲ ਚੱਜ ਦੇ ਨਾਲ ਹੀ ਕਰੂੰ ਕਹਿੰਦੀ।
ਤਕੜੇ ਨਾਲ ਫਿਰ ਤੇਰਾ ਮੈਂ ਨਹੀਂ ਹੋਣ ਦੇਣਾ, ਇਹ ਤੈਨੂੰ ਮੈਂ ਬੰਦਿਆਂ ਵਾਂਗੂ ਗੱਲ ਦੱਸਤੀ।
ਲਿਆ ਧਮਕੀ ਜਿਹੀ ਕੀ ਹੁੰਦੀ ਆ? ਹੁਣ ਮੈਂ ਕੀ ਕਰਾਂ ਜਦੋਂ ਮੇਰੇ ਘਰਦਿਆਂ ਨੇ ਵੀ ਇੰਨਾ ਕੁਛ ਕਹਿ ਤਾ ਮੈਨੂੰ।
ਚਾਹੇ ਧਮਕੀ ਸਮਝ ਲੈ, ਚਾਹੇ ਚਾਹੇ ਕੁਛ ਮਰਜ਼ੀ ਸਮਝ ਲੈ, ਪਰ ਤੈਨੂੰ ਮੈਂ ਬੰਦਿਆਂ ਵਾਂਗੂ ਗੱਲ ਦੱਸਤੀ ਇੱਕ, ਮੈਂ ਤੇਰਾ ਵਿਆਹ ਕਿਤੇ ਹੋਰ ਹੋਣ ਹੀ ਨਹੀਂ ਦਿੰਦਾ।
ਲੈ ਆਹ ਕੀ ਗੱਲ ਹੁੰਦੀ ਹੈਗੀ? ਹੁਣ ਮੈਂ ਆਪਦੇ ਘਰਦਿਆਂ ਤੋਂ ਬਾਹਰ ਨਹੀਂ ਚੱਲ ਸਕਦੀ ਹੈਗੀ।
ਇਹ ਨਾ ਤੂੰ ਸਭ ਕੁਛ ਨਾ ਪਹਿਲਾਂ ਦੇਖਣਾ ਸੀ, ਘਰਦਿਆਂ ਤੋਂ ਬਾਹਰ ਚੱਲ ਸਕਦੀ ਹੈ ਕਿ ਨਹੀਂ।
ਫਿਰ ਮੈਂ ਤੁਹਾਨੂੰ ਉਦੋਂ ਦੀ ਕਹੀ ਜਾਂਦੀ ਹਾਂ ਵੀ ਦੇਖ ਲਓ ਕੋਈ ਪੋਸਟ ਭਰ ਦਿਓ, ਐਂ ਕਰ ਲਓ, ਉਹ ਕਰ ਲਓ, ਤੁਸੀਂ ਕੋਈ ਗੱਲ ਮੰਨੀ ਆ ਮੇਰੀ?
ਯਾਰ ਮੈਂ ਕੋਈ ਮੈਂ ਕਿੰਨੀ ਮਿਹਨਤ ਕਰੀ ਹੈ ਨਾ ਤੇਰੇ ਪਿੱਛੇ, ਮੈਂ ਕੁਛ ਕਰਦਾ ਨੀ ਗਾ।
ਤੇ ਮੈਂ ਵੀ ਆਪਦੇ ਘਰਦਿਆਂ ਨੂੰ ਦੱਸਿਆ ਨਾ, ਹੁਣ ਮੰਨਦੇ ਨਹੀਂ ਹੈਗੇ, ਮੈਂ ਹੀ ਦੱਸ ਹੁਣ ਕੀ ਕਰਾਂ?
ਜਿੱਦੇ ਹੁਣ ਜਿੱਦੇ ਹੁਣ ਮਿਲੂਗੀ ਨੌਕਰੀ ਉਦੋਂ ਹੀ ਮਿਲੂਗੀ, ਹੁਣ ਮੇਰੀ ਕਾਹਲੀ ਨਾਲ ਥੋੜੀ ਮਿਲ ਜੂਗੀ।
ਹੁਣ ਫਿਰ ਮੈਂ ਵੀ ਨਹੀਂ ਨਾ ਕੁਛ ਕਰ ਸਕਦੀ ਹੈਗੀ।
ਤੂੰ ਨਾ ਸਾਰਾ ਕੁਛ ਕਰ ਸਕਦੀ ਆ, ਮੈਂ ਤੈਨੂੰ ਬੰਦਿਆਂ ਵਾਂਗੂ ਕਹਿ ਤਾ, ਅੱਜ ਰਾਤ ਨੂੰ ਆਪਦਾ ਸਮਾਨ ਪੈਕ ਕਰ ਲਾ ਤੇ ਮੈਂ ਤੈਨੂੰ ਲੈਣ ਆਊਂਗਾ।
ਅੱਛਾ, ਵੀ ਤੇਰੇ ਨਾਲ ਭੱਜਾਂ ਆਇਆ ਮੈਂ?
ਹਾਂ।
ਮੈਂ ਪਾਗਲ ਹਾਂ?
ਤੇ ਮੈਂ ਪਾਗਲ ਆ ਫਿਰ?
ਮੈਂ ਮੂੰਹ ਨਹੀਂ ਭੱਜਦੀ ਹੈਗੀ ਗੀ, ਮੈਂ ਆਪਦੇ ਨਾ ਮਾਂ ਪਿਓ ਦੇ ਸਿਰ 'ਤੇ ਖੇਹ ਨਹੀਂ ਪਵਾਉਣੀ ਹੈਗੀ।
ਦੇਖ ਲੈ ਜੋਤੀ, ਮੈਂ ਇਹ ਸਭ ਨਾ ਤੂੰ ਪਹਿਲਾਂ ਦੇਖਣਾ ਸੀਗਾ ਹੁਣ। ਠੀਕ ਆ। ਮੈਨੂੰ ਨਹੀਂ ਪਤਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਤੈਨੂੰ ਲੈ ਕੇ ਜਾਊਂਗਾ।
ਕੋਈ ਨਾ। ਆਹ ਰਹਿ ਤਾਂ ਨਾ ਹਰ ਇੱਕ ਹੀ ਸਕਦਾ ਹੁੰਦਾ ਕਿਸੇ ਬਿਨਾਂ, ਆਹ ਤਾਂ ਬਸ ਚੋਚਲੇ ਮੋਚਲੇ ਜਿਹੇ ਹੁੰਦੇ ਨੇਗੇ ਬਸ, ਹੋਰ ਕੁਛ ਨਹੀਂ ਹੁੰਦਾ।
ਚੋਚਲੇ ਚੂਚਲੇ ਮੂਚਲੇ ਨਹੀਂ, ਮੈਂ ਤੈਨੂੰ ਬੰਦਿਆਂ ਵਾਂਗੂ ਦੱਸਤਾ, ਮੈਥੋਂ ਨਹੀਂ ਰਿਹਾ ਜਾਂਦਾ।
ਕਿਉਂ ਨਹੀਂ ਰਿਹਾ ਜਾਂਦਾ? ਪਹਿਲਾਂ ਕਿਵੇਂ ਰਹਿ ਲੈਂਦਾ ਸੀ ਜਦੋਂ ਗੱਲ ਨਹੀਂ ਸੀਗੀ?
ਹਾਂ, ਲਾਸਟ ਤੁਹਾਡੇ ਕੋਲ ਆਹੀ ਗੱਲ ਹੁੰਦੀ ਆ ਕੁੜੀਆਂ ਕੋਲੇ ਵੀ ਹਾਂ ਪਹਿਲਾਂ ਕਿਵੇਂ ਰਹਿ ਲੈਂਦਾ ਸੀ, ਪਹਿਲਾਂ ਆਪਦੀ ਆਦਤ ਪਾ ਤੋਂ ਮੁੜ ਕੇ ਆ ਗੱਲਾਂ ਕਰਨ ਲੱਗ ਜਾਂਦੇ ਤੇ।
ਕੋਈ ਨਾ, ਜਿਹੜੀ ਵੀ ਗੱਲ ਕੀਤੀ ਹੈ ਨਾ ਮੈਂ ਸਹੀ ਹੋਈ ਕੀਤੀ ਹੈ।
ਹਾਂ, ਤੂੰ ਤਾਂ ਸਾਰੀਆਂ ਗੱਲਾਂ ਸਹੀ ਕਰਦੀ ਆ, ਮੈਂ ਹੀ ਬਸ ਪਾਗਲ ਆਂ ਜਿਹੜਾ ਤੇਰੇ ਪਿੱਛੇ ਇੰਨਾ ਕੁਛ ਕਰੀ ਜਾਂਦਾ ਰਹਿੰਦਾ ਗਾ।
ਫਿਰ ਨਾ ਕਰ, ਤੈਨੂੰ ਕਿਹਾ ਵੀ ਕਿਹਨੇ ਆ ਮੇਰੇ ਲਈ ਕੁਛ ਕਰ।
ਮੈਂ ਨਾ ਦਿਨ ਰਾਤ ਇੱਕ ਕਰ ਰੱਖੀ ਆ ਵੀ ਹਾਂ ਯਾਰ ਆਪਣਾ ਵਿਆਹ ਹੋਊਗਾ ਜਿਵੇਂ, ਉਹ ਤੋਂ ਪਹਿਲਾਂ ਨੌਕਰੀ ਤੇ ਲੱਗ ਜਾ, ਪਰ ਤੂੰ ਪਤਾ ਨਹੀਂ ਕਿਉਂ ਇਹ ਗੱਲਾਂ ਕਿ- ਨਹੀਂ ਸਮਝਦੀ।
ਫਿਰ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਇੱਕ ਵਾਰ ਘਰੇ ਗੱਲ ਕਰ ਲਾ, ਮੈਂ ਘਰੇ ਗੱਲ ਵੀ ਕੀਤੀ, ਜਦੋਂ ਹੁਣ ਘਰ ਦੇ ਮੰਨਦੇ ਨਹੀਂ ਉਹ ਤਾਂ ਮੇਰੇ ਤਾਂ ਕੋਈ ਉਹ ਨਹੀਂ ਹੈਗਾ ਗਾ, ਮੈਂ ਦੱਸ ਹੁਣ ਕੀ ਕਰਾਂ?
ਤੇ ਯਾਰ ਕਿਉਂ ਨਹੀਂ ਮੰਨਦੇ ਯਾਰ, ਮਨਾ ਕੱਲੀ ਤਾਂ ਬੇਬੇ ਆ ਤੇਰੀ, ਤੇਰੇ ਕੀ ਪਿਓ ਜਾਂ ਭਰਾ ਗਾ ਵੀ ਉਹ ਟੰਗ ਅੜਾਈ ਜਾਂਦੇ ਵਿੱਚ।
ਭੂਆ ਤਾਂ ਹੈਗੀ ਆ ਨਾ।
ਉਹ ਯਾਰ ਭੂਆ ਭਾਰ ਦੀਆਂ ਸਭ ਮੰਨ ਜਾਣਗੀਆਂ, ਜੇ ਤੂੰ ਸਿੱਧੀ ਮੱਤ ਨਾਲ ਕਹੇਂਗੀ ਨਾ ਵੀ ਹਾਂ ਮੈਂ ਤਾਂ ਉੱਥੇ ਹੀ ਕਰਾਉਣਾ, ਤਾਂ ਕਿਸੇ ਦੀ ਕੋਈ ਹਿੰਮਤ ਨਹੀਂ ਹੈਗੀ ਵੀ ਹਾਂ ਤੈਨੂੰ ਕਿ ਨਾ ਕਰਦੇ।
ਮੈਂ ਤਾਂ ਨਾ ਆਪਦੇ
ਪਰ ਮੈਨੂੰ ਜਿੱਥੋਂ ਤੱਕ ਮੈਨੂੰ ਲੱਗੀ ਜਾਂਦਾ ਨਾ ਵੀ ਤੇਰੀ ਗੱਲਬਾਤ ਹੀ ਕਿਤੇ ਹੋਰ ਆ ਗਈ, ਤੂੰ ਮੈਨੂੰ ਪਾਗਲ ਬਣਾਈ ਜਾਂਦੀ ਆ।
ਹਾਂ, ਜੇ ਕਿਤੇ ਗੱਲਬਾਤ ਹੋਰ ਹੁੰਦੀ ਨਾ, ਮੈਂ ਤੇਰੇ ਨਾਲ ਗੱਲ ਨਹੀਂ ਸੀ ਕਰਨੀ ਹੈਗੀ, ਨਾ ਹੀ ਮੈਂ ਤੈਨੂੰ ਮਿਲਣ ਆਉਣਾ ਸੀਗਾ।
ਮੈਂ ਮੈਂ ਤੈਨੂੰ ਬੰਦਿਆਂ ਵਾਂਗੂ ਦੱਸਤਾ, ਮੈਂ ਤੇਰੇ ਘਰੇ ਆ ਜਾਊਂ, ਅੱਗ ਲਾ ਦੂੰਗਾ ਸਾਰੇ ਕਾਹੇ ਨੂੰ। ਮੇਰੇ ਨਾਲ ਤੁਰਨਾ ਹੋਇਆ ਜੱਤ ਨੇ ਤੁਰ ਪਈ, ਨਹੀਂ ਤੇਰਾ ਜਲੂਸ ਕੱਢ ਦੂੰ ਮੈਂ।
ਕੋਈ ਨਾ, ਮੈਂ ਮੂੰਹ ਨਹੀਂ ਜਾਣਾ ਹੈਗਾ, ਤੁਸੀਂ ਜਲੂਸ ਹੀ ਕੱਢ ਦਿਓ।
ਤੂੰ ਜੋਤੀ ਆਹ ਗੱਲਾਂ ਨਾ ਕਹਿ, ਮੁੜ ਕੇ ਤੇਰਾ ਮੂੰਹ ਨਹੀਂ ਰਹਿਣਾ, ਤੈਨੂੰ ਬੰਦਿਆਂ ਵਾਂਗੂ ਦੱਸਤਾ ਮੈਂ।
ਕੋਈ ਨਾ, ਕੁਛ ਮਰਜ਼ੀ ਕਰ, ਬਸ ਮੈਂ ਤਾਂ ਨਾ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਉਂਗੀ, ਬਸ ਤੈਨੂੰ ਮੈਂ ਇੱਕ ਵਾਰ ਕਹਿ ਤਾ।
ਤੂੰ ਆਕੜ ਕੇ ਨਾ ਬੋਲ, ਤੂੰ ਹਜੇ ਤੱਕ ਮੇਰਾ ਪਿਆਰ ਹੀ ਦੇਖਿਆ, ਗੁੱਸਾ ਨਹੀਂ ਦੇਖਿਆ। ਹਾਂ।
ਬਸ ਮੈਂ ਤੈਨੂੰ ਇੱਕ ਵਾਰ ਦੱਸਤੀ ਵੀ ਤੇਰੀ ਗੱਲ ਤੇ ਮੇਰੀ ਗੱਲ ਬਸ ਖਤਮ ਆ, ਨਾ ਹੁਣ ਤੂੰ ਮੈਨੂੰ ਫੋਨ ਕਰ, ਨਾ ਮੈਂ ਤੈਨੂੰ ਫੋਨ ਕਰਾਂ।
ਤੂੰ ਨਾ ਮੈਥੋਂ ਕਿਤੇ ਹੁਣੀ ਨਾ ਮੂੰਹ ਕਟਾ ਲਈ, ਤੈਨੂੰ ਬੰਦਿਆਂ ਵਾਂਗੂ ਦੱਸਤਾ, ਤੂੰ ਹਜੇ ਮੇਰਾ ਪਿਆਰ ਹੀ ਦੇਖਿਆ, ਗੁੱਸਾ ਹਜੇ ਦੇਖਿਆ ਨਹੀਂ।
ਮੇਰਾ ਵੀ ਗੁੱਸਾ ਤੂੰ ਦੇਖਿਆ ਨਹੀਂ ਹੈਗਾ।
ਚੱਲ ਕੋਈ ਨਾ ਫਿਰ, ਤੂੰ ਆਹੀ ਗੱਲ ਤੇ ਰਹੀਂ ਫਿਰ ਹੁਣ।
ਬਸ ਠੀਕ ਆ, ਚੰਗਾ, ਮੈਂ ਆਹੀ ਗੱਲ ਤੇ ਆ, ਦਿਮਾਗ ਨਾ ਖਰਾਬ ਕਰਨ ਨਾਲੇ ਮੈਨੂੰ ਫੋਨ ਲਾਉਣ ਦੀ ਲੋੜ ਨਹੀਂ ਹੈਗੀ।
ਹੁਣ ਤੇਰਾ ਬਾਹਲਾ ਦਿਮਾਗ ਖਰਾਬ ਹੋਣ ਲੱਗ ਗਿਆ, ਪਤਾ ਹੀ ਹੈ ਮੈਨੂੰ, ਜਦੋਂ ਕਿਤੇ ਹੋਰ ਗੱਲਾਂ ਹੋਣ ਲੱਗ ਜਾਣ ਫਿਰ ਪਹਿਲਾਂ ਵਾਲੇ ਤਾਂ ਮਾੜੇ ਲੱਗਣ ਲੱਗ ਜਾਂਦੇ ਆ।
ਹਾਂ, ਹੁੰਦਾ ਹੈ। ਚੱਲ ਚੰਗਾ ਯਾਰ, ਕੁਛ ਮਰਜ਼ੀ ਕਹੀ ਚੱਲ।
ਉਸ ਮਰਜ਼ੀ ਗਈ ਚੱਲ।
ਕਹਿੰਦਾ ਲੈ ਜਲੂਸ ਕੱਢ ਦੂੰਗਾ। ਹੁਣ ਮੈਂ ਦੱਸ ਆਪਦੇ ਘਰਦਿਆਂ ਤੋਂ ਬਾਹਰ ਕਿਵੇਂ ਹੋ ਜਾ? ਹੁਣ ਜਿੱਥੇ ਇਹ ਕਹਿਣਗੇ ਮੈਂ ਉੱਥੇ ਹੀ ਕਰਨ ਨੂੰ ਤਿਆਰ ਆ ਵਿਆਹ।
ਦਿੱਕਤ ਨਹੀਂ ਆਈ। ਐ ਕਹਿੰਦੀ ਕਿ ਮੈਂ ਸਹੇਲੀ ਨੂੰ ਮਿਲ ਕੇ ਆਉਣੀ ਐ, ਜੇ ਆ ਜਾਂਦੀ ਹੁਣ ਮੈਂ ਰੋਟੀ ਰੂਟੀ ਬਣਾ ਲੈਂਦੀ ਆ ਕੇ। ਚਲ ਆ ਗਈ। ਜੋਤੀ ਕਿੱਥੇ ਵਗ ਗਿਆ ਸੀ ਪੁੱਤ?
ਮੈਂ ਤਾਂ ਮੰਮੀ ਉਹ ਕੁੜੀ ਦੇ ਘਰੇ ਗਈ ਸੀਗੀ।
ਜਾ ਆਈ?
ਹਾਂ ਜਾਈ, ਉਹ ਮੈਂ ਕਾਲਜ ਨਹੀਂ ਨਾ ਗਈ ਹੈਗੀ ਅੱਜ, ਤੇ ਉਹ ਉਧਰ ਮੈਂ ਉਹਨੂੰ ਪੁੱਛਣ ਲੱਗ ਗਈ, ਮੈਂ ਕਿਹਾ ਤੂੰ ਗਈ ਸੀਗੀ?
ਅੱਛਾ,
ਕਹਿੰਦੀ ਮੈਂ ਤਾਂ ਆਪ ਅੱਜ ਘਰੇ ਸੀਗੀ।
ਉਹਨੇ ਵੀ ਛੁੱਟੀ ਮਾਰ ਲਈ ਅੱਜ?
ਹੁਣੇ ਵੀ ਛੁੱਟੀ ਮਾਰ ਲਈ।
ਅੱਛਾ, ਚੱਲ ਮਿਲ ਆਈ।
ਹਾਂ।
ਹੋਰ ਘਰੇ ਠੀਕ ਠਾਕ ਸੀ ਉਹਨਾਂ ਦੇ?
ਹਾਂ ਹਾਂ, ਸਾਰੇ ਠੀਕ ਸੀਗੇ।
ਕੁੜੀ ਨੂੰ ਕਹ ਸਾਡੇ ਘਰੇ ਵੀ ਆ ਜਾ ਕਰ, ਕਦੇ ਗੇੜਾ ਮਾਰਿਆ ਆਇਆ ਕਰ।
ਉਹ ਬਸ ਨਿਕਲਦੀ ਨੂੰ ਉਹਨਾਂ ਨੂੰ ਪਈ ਸੀ ਲੱਗਿਆ ਹੋਇਆ ਵਧੀਆ ਉਹਨਾਂ ਦੇ, ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ। ਆਪਾਂ ਤਾਂ ਰਾਤ ਨੂੰ ਹੀ ਲਾਉਣੇ ਆ।
ਭਲਾ ਪੁੱਤ ਏਸੀ ਲੱਗਿਆ, ਚੱਲ ਮੋਹ ਤਾਂ ਮੋਹ ਹੀ ਹੁੰਦਾ ਫੇਰ ਵੀ, ਕਹਿ ਮੇਰੀ ਮਾਂ ਨੂੰ ਮਿਲਿਆ ਆਇਆ ਕਰ।
ਕਹਿੰਦੀ ਧੁੱਪ ਅੱਜ ਨਹੀਂ ਆਉਂਦੀ, ਕਹਿੰਦੀ ਸਵੇਰੇ ਆਉਂਗੀ।
ਸਵੇਰੇ ਆਊਗੀ, ਚੱਲ ਕੋਈ ਨਹੀਂ ਆ ਜਾਊਗੀ।
ਹਾਂ।
ਤੇ ਜੋਤੀ ਮੈਂ ਤੇਰੇ ਨਾਲ ਗੱਲ ਕਰਨੀ ਸੀ ਪੁੱਤ ਇੱਕ।
ਹਾਂ ਮੰਮੀ, ਦੱਸ।
ਤੇਰੀ ਭੂਆ ਨਹੀਂ ਹੈਗੀ ਜਿਹੜੀ,
ਹਾਂ।
ਤੇ ਉਹ ਕਹਿੰਦੀ ਮੈਂ ਜੋਤੀ ਵਾਸਤੇ ਨਾ ਇੱਕ ਰਿਸ਼ਤਾ ਦੇਖਿਆ ਹੈਗਾ, ਤੇ ਮੁੰਡਾ ਬਹੁਤ ਵਧੀਆ, ਵਾਹਣ ਬਹੁਤ ਵਧੀਆ ਉਹਨਾਂ ਕੋਲੇ, ਵਧੀਆ ਕੋਠੀ ਪਾਈ ਹੈ ਸੋਹਣੀ।
ਫੇਰ?
ਫੇਰ ਕੀ, ਤੂੰ ਹਾਂ ਕਰ, ਮੈਂ ਫਿਰ ਕਰਾਂ ਤੇਰਾ ਰਿਸ਼ਤਾ ਉੱਥੇ।
ਮੰਮੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਮੈਂ ਤਾਂ ਹਜੇ ਕਿਤੇ ਨਹੀਂ ਕਰਾਉਣਾ ਹੈਗਾ।
ਨਾ ਕਿਸੇ ਦੇ, ਤੂੰ ਮੇਰੀ ਗੱਲ ਸੁਣ, ਕਹਿੰਦੀ ਮੈਂ ਤਾਂ ਊਂ ਤਾਂ ਕਹੇਂਗੀ ਜੋਤੀ ਮੇਰੀ ਮਾਂ ਮੈਨੂੰ ਪੁੱਠੀ ਬੋਲਦੀ, ਪਰ ਮੈਂ ਤੈਨੂੰ ਬੋਲਦੀ ਨਹੀਂ ਸੀਗੀ। ਤੂੰ ਜਵਾਬ ਕਿਵੇਂ ਦਿੱਤਾ? ਹੋਰ ਤੂੰ ਪਿੰਡ ਦੀ ਭੂਆ ਕਹਾਂਗੀ?
ਨਹੀਂ ਮੰਮੀ, ਹਜੇ ਨਹੀਂ ਕਰਨਾ, ਐ ਕਹਿੰਦੀ ਸੀ ਕਰਾਉਂ ਤਾਂ ਸਹੀ, ਪਰ ਹਜੇ ਨਹੀਂ ਕਰਾਉਣਾ, ਠਹਿਰ ਕੇ ਤੇ ਕਰਾ ਲੂੰ।
ਨਾ ਹੁਣ ਤਾਂ ਟਾਈਮ ਹੀ ਹੈ ਪੁੱਤ ਤੇਰਾ, ਫੇਰ ਉਮਰ ਟੱਪ ਜੂਗੀ।
ਫਿਰ ਕੀ ਹੁੰਦਾ ਮੰਮੀ?
ਨਹੀਂ, ਜੇ ਕੋਈ ਤੇਰੇ ਮਨ ਦੇ ਵਿੱਚ ਗੱਲ ਹੋਰ ਆ ਤਾਂ ਮੈਨੂੰ ਦੱਸ ਦੇ ਖੁੱਲ ਕੇ।
ਫਿਰ ਭੂਆ ਨੂੰ ਤਾਂ ਨਹੀਂ ਦੱਸਦੀ?
ਭੂਆ ਨੂੰ ਕਾਹਤੋਂ ਮੈਂ ਦੱਸੂਗੀ? ਕਹਿੰਦੇ ਆਪਦਾ ਝੁੱਗਾ ਚੱਕਾਂਗੇ, ਆਪਦਾ ਢਿੱਡ ਨੰਗਾ ਹੋਊ, ਮੈਂ ਕਾਹਤੋਂ ਦੱਸੂ ਭੂਆ ਨੂੰ?
ਮੰਮੀ, ਹੈ ਤਾਂ ਹੈਗਾ, ਮੇਰੇ ਨਾ ਨਾਲ ਇੱਕ ਮੁੰਡਾ ਪੜ੍ਹਦਾ।
ਅੱਛਾ।
ਹੈਗਾ, ਪਰ ਉਹ ਗਰੀਬ ਘਰੋਂ ਹੀ ਆ।
ਗਰੀਬ ਘਰੋਂ? ਜੋਤੀ, ਤੈਨੂੰ ਐ ਨਹੀਂ ਆਉਂਦੀ ਵੀ ਸਾਡੇ ਘਰੇ ਇੰਨਾ ਕੁਛ, ਮੈਂ ਤਕੜੇ ਘਰ ਦੀ ਕੁੜੀ ਐ, ਤੇ ਗਰੀਬ ਘਰੇ ਜਾ ਕੇ ਤੂੰ ਭੁੱਖੀ ਮਰੇਂਗੀ?
ਲੈ ਮੰਮੀ, ਐਂ ਤਾਂ ਹੁਣ ਕਮਾਊਗਾ ਹੀ, ਉਹ ਕਿਹੜਾ ਮੈਨੂੰ ਭੁੱਖੀ ਬਿਠਾਊਗਾ? ਰੋਟੀ ਤਾਂ ਆਖਰ ਨੂੰ ਖਾ ਕੇ ਹੀ ਪੈਂਦੇ ਨੇ ਉਹ ਵੀ।
ਜੋਤੀ, ਨਹੀਂ ਤਾਂ ਤੂੰ ਪਛਤਾਏਂਗੀ ਤੇ ਨਾਲੇ ਪਛਤਾਵਾ ਲੱਗੂ ਮੈਨੂੰ। ਤੂੰ ਇਹ ਗੱਲ ਛੱਡ ਦੇ ਪੁੱਤ, ਰਹਿਣ ਦੇ, ਤੂੰ ਮੰਨ ਜਾ। ਮੈਂ ਤੈਨੂੰ ਉਹਦੇ ਕੀ ਸਮਝਾਇਆ ਸੀ? ਮੈਂ ਤੈਨੂੰ ਇਹੀ ਸਮਝਾਇਆ ਸੀ ਵੀ ਇਹੋ ਜਿਹਾ ਕਦਮ ਨਾ ਚੱਕੀ ਕੋਈ ਤੂੰ।
ਮੰਮੀ, ਕਦਮ ਤਾਂ ਤਾਂ ਮੈਂ ਕੋਈ ਨਹੀਂ ਚੱਕਿਆ ਹੈਗਾ, ਮੈਂ ਤਾਂ ਤੈਨੂੰ ਗੱਲ ਹੀ ਦੱਸੀ ਆ ਬਸ। ਤੂੰ ਮੰਨ ਜਾ ਫਿਰ।
ਬਸ ਮੈਨੂੰ ਗੱਲ ਨਾ, ਮੈਂ ਤਾਂ ਮੰਨਦੀ ਨੀ, ਦੇਖ ਮੈਂ ਤਾਂ ਆਪਦੀ ਮਰਜ਼ੀ ਨਾਲ ਕਰੂੰਗੀ, ਠੀਕ ਹੈ?
ਨਾਲੇ ਮੰਮੀ, ਜਿੱਥੇ ਤੂੰ ਵੱਡੇ ਘਰੇ ਮੈਨੂੰ ਵਿਆਹੇਂਗੀ ਨਾ, ਉੱਥੇ ਸਿਰਫ ਮੈਨੂੰ ਪੈਸਾ ਹੀ ਮਿਲੂਗਾ, ਖੁਸ਼ੀਆਂ ਨਹੀਂ ਮਿਲਦੀਆਂ।
ਨਾ ਜੋਤੀ, ਮੇਰੀ ਗੱਲ ਸੁਣ, ਜਿੱਥੇ ਫਿਰ ਤੂੰ ਗਰੀਬ ਘਰੇ ਕਰਾਏਂਗੀ ਉੱਥੇ ਤੈਨੂੰ ਖੁਸ਼ੀਆਂ ਮਿਲਣਗੀਆਂ?
ਹਾਂ ਮੰਮੀ, ਖੁਸ਼ੀਆਂ ਮਿਲਣਗੀਆਂ, ਸੁਖੀ ਵਸੂੰਗੀ। ਮੈਨੂੰ ਇੰਨੀ ਕੁ ਉਮੀਦ ਤਾਂ ਉਹ 'ਤੇ ਹੈਗੀ ਆ ਵੀ ਮੈਨੂੰ ਖੁਸ਼ ਹੀ ਰੱਖੂਗਾ, ਦੁੱਖ ਨਹੀਂ ਦਿੰਦਾ ਮੈਨੂੰ ਕਦੇ ਵੀ ਉਹ।
ਇਹ ਤਾਂ ਮੇਰੀ ਗੱਲ ਸੁਣ ਲੈ ਜੋਤੀ, ਇਹ ਤਾਂ ਕਹਿਣ ਦੀਆਂ ਹੀ ਹੁੰਦੀਆਂ, ਕਮਾਉਣ ਦੀਆਂ ਨਹੀਂ ਹੁੰਦੀਆਂ। ਨਾਲੇ ਇਹੋ ਜਿਹੇ ਘਰਾਂ 'ਚ ਜਾ ਕੇ ਤਾਂ ਨਾ ਭੁੱਖੋਂ ਹੀ ਮਰਦੀਆਂ ਹੁੰਦੀਆਂ।
ਕੋਈ ਨਹੀਂ ਮੰਮੀ ਭੁੱਖਾ ਮਰਦਾ ਹੁੰਦਾ, ਅਗਲਾ ਹਰ ਇੱਕ ਬੰਦਾ ਰੋਟੀ ਤਾਂ ਖਾ ਕੇ ਹੀ ਪੈਂਦਾ ਹੁੰਦਾ, ਨਾਲੇ ਐਂ ਕੌਣ ਭੁੱਖਾ ਮਾਰ ਦੂ ਕਿਸੇ ਨੂੰ?
ਨਾ ਰੋਟੀ ਤਾਂ ਖਾ ਕੇ ਪੈਂਦਾ, ਹੁਣ ਤੂੰ ਸੁਣਦੀ ਨਹੀਂ ਵੀ ਕਹੇ ਜਿਹੇ ਹਾਲਾਤ ਚੱਲਦੇ ਆ, ਜਿਹੜੀਆਂ ਇਹੋ ਜਿਹੀਆਂ ਨਾ ਆਪ ਵਿਆਹ ਕਰਾਉਂਦੀਆਂ ਜਾ ਕੇ।
ਨਾਲੇ ਮੰਮੀ, ਆਪ ਨੂੰ ਉਹ ਕਿਹੜਾ ਨਸ਼ੇੜੀ ਹੈ, ਉਹ ਕਿਹੜਾ ਨਸ਼ਾ ਕਰਦਾ ਕੋਈ?
ਨਾ ਕੋਈ ਤੇਰੀ ਕੋਈ ਉਹਦੇ ਨਾਲ ਰਿਸ਼ਤੇਦਾਰ ਨਾਲ ਦੀ ਆ ਵੀ ਤੈਨੂੰ ਤਾਂ ਪਤਾ ਹੈਗਾ ਵੀ ਪੁੱਛ ਦੱਸ ਕਰ ਲੈਣੀ ਹੈ, ਤੂੰ ਉਹਦੇ ਵਿੱਚ ਬੜੀ ਹੈ।
ਵਧੀਆ ਮੁੰਡਾ ਹੈ।
ਨਸ਼ੇ ਦਾ ਕੀ ਪਤਾ ਕਿੰਨੇ ਕਰਦਾ ਹੋਵੇ ਉਹ।
ਰਿਸ਼ਤੇਦਾਰੀ ਦਾ ਨਹੀਂ ਹੁੰਦਾ ਮੰਮੀ, ਹੁਣ ਬੰ- ਨਾਲ ਪੜ੍ਹਦਾ ਹੈ, ਬਹਿੰਦਾ ਉੱਠਦਾ, ਪਤਾ ਤਾਂ ਲੱਗ ਹੀ ਜਾਂਦਾ ਹੈ ਵੀ ਕੀ ਕੁਛ ਕਰਦਾ ਕੀ ਨਹੀਂ ਕਰਦਾ।
ਤਾਂ ਨਾ ਪਤਾ ਕੀ ਹੈ, ਪਹਿਲਾਂ ਕੁਝ ਹੋਰ ਹੁੰਦਾ ਤੇ ਬਾਅਦ ਚ ਕੁਝ ਹੋਰ ਹੋ ਜਾਂਦਾ।
ਕੁਛ ਨਹੀਂ ਹੁੰਦਾ ਹੈਗਾ ਮੰਮੀ।
ਹੁੰਦਾ ਕਿਉਂ ਨਹੀਂ? ਮੈਂ ਤੈਨੂੰ ਇਹੀ ਗੱਲ ਕਹੀ ਸੀ ਵੀ ਮੈਨੂੰ ਆਸ ਗੁਆਂਢ ਤੋਂ ਪਤਾ ਕੀ ਹੈ, ਤੇਰੇ ਪਿਓ ਦੀ ਪੱਗ ਨੂੰ ਦਾਗ ਨਾ ਲਾ ਦੀ, ਮਾੜਾ ਕਹਾ ਦੀ ਕਿਤੇ, ਅਗਲਾ ਕਹੇ ਕੁੜੀ ਨੇ ਆਪਦੀ ਮਰਜ਼ੀ ਕਰੀ ਹੈ।
ਮੰਮੀ, ਦਾਗ ਲਾਉਣ ਨੂੰ ਕੀ ਮੈਂ ਭੱਜ ਗਈ? ਇੱਥੇ ਹੀ ਬੈਠੀ ਆ ਮੈਂ ਤੇਰੇ ਕੋਲ। ਜਿਹੜੀ ਗੱਲ ਸੀ ਮੈਂ ਤੈਨੂੰ ਸਾਰੀ ਸਾਫ਼-ਸਾਫ਼ ਦੱਸਤੀ।
ਬਸ ਫਿਰ ਜੋਤੀ, ਹੁਣ ਇੱਥੇ ਤੇਰੀ ਤੇ ਚੱਲਦੀ ਨੀ ਧੀਏ, ਮੈਂ ਆਪਦੀ ਮਰਜ਼ੀ ਨਾਲ ਕਰੂੰਗੀ। ਮੰਨਣਾ ਮੰਨ ਜਾ ਤੇ ਨਹੀਂ ਅੱਗੇ ਤੇਰੀ ਮਰਜ਼ੀ ਹੈ ਦੇਖ।
ਮੰਮੀ, ਐਵੇਂ ਕਿਉਂ ਕਰਦੀ ਆ?
ਜੇ ਮੰਨੇਗੀ ਤੇਰੇ ਵਾਸਤੇ ਸਾਰਾ ਕੁਛ ਹੈ, ਜੇ ਤੂੰ ਆਪਦੀ ਮਰਜ਼ੀ ਕਰੇਂਗੀ ਤਾਂ ਤੇਰੇ ਵਾਸਤੇ ਕੁਛ ਨਹੀਂ ਹੈਗਾ।
ਚੱਲ ਕੋਈ ਨਾ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗੇ, ਜਿੱਥੇ ਤੁਸੀਂ ਕਹੋਗੇ ਉੱਥੇ ਹੀ ਕਰਵਾ ਲਓ।
ਠੀਕ ਆ, ਐ ਮੇਰੀ ਧੀ ਸਿਆਣੀ ਹੈ ਬਸ। ਠੀਕ ਆ, ਹੁਣ ਮੈਂ ਤੈਨੂੰ ਮਾੜੀ ਕਿਵੇਂ ਕਹਿ ਦੂੰਗੀ ਜੇ ਤੂੰ ਮੇਰੀ ਹਾਂ ਚ ਹਾਂ ਕਰੀ ਹੈ। ਚੱਲ ਆਉਂਦੇ ਤੇਰੀ ਭੂਆ ਨੂੰ, ਫਿਰ ਮੈਂ ਗੱਲ ਕਰਦੀ ਹਾਂ, ਠੀਕ ਆ?
ਠੀਕ ਆ ਮੰਮੀ।
ਹਾਂ, ਲੈ ਮੈਂ ਰੋਟੀ ਬਣਾਉਣੀ ਹੈ, ਤੂੰ ਬਹਿ ਜਾ, ਦਮ ਲੈ ਲਾ।
ਬਸ ਕੋਈ ਨਾ।
ਕਹਿੰਦੀ ਚੱਲ ਬਸ, ਮੰਮੀ ਕਹਿੰਦੀ ਕੋਈ ਨਹੀਂ।
ਬੋਲ ਮਾਰ ਲੈ, ਮੈਂ ਬਾਹਰ ਖੜੀ ਨਾ ਤੈਨੂੰ। ਮਾੜਾ ਮੋਟਾ ਭਾਈ ਟਾਈਮ ਨਾਲ ਖੜੀ ਹੋ ਜਾ ਕਰ।
ਕੋਈ ਨਾ ਮੰਮੀ, ਅੱਗੇ ਤੋਂ ਟਾਈਮ ਨਾਲ ਖੜੀ ਹੋ ਜਾਇਆ ਕਰੂੰ, ਟਾਈਮ ਨਾਲ ਉੱਠ ਜਾਇਆ ਕਰੂੰ।
ਹੁਣ ਤਾਂ ਪੰਦਰਾਂ ਦਿਨ ਹੋ ਗਏ ਤੇਰੇ ਵਿਆਹ ਨੂੰ ਵੀ।
ਹਾਂਜੀ, ਪਤਾ ਜੀ ਮੈਨੂੰ।
ਹੁਣ ਤਾਂ ਮਾੜਾ ਮੋਟਾ ਕੰਮ ਨੂੰ ਹੱਥ ਲਾ ਲਿਆ ਕਰ, ਕਿ ਹਜੇ ਵੀ ਮੈਂ ਤੇਰੀ ਆਰਤੀ ਤਾਰਿਆ ਕਰਾਂ?
ਮੰਮੀ, ਤੁਸੀਂ ਐਵੇਂ ਦੀ ਗੱਲ ਕਿਉਂ ਬੋਲਦੇ ਹੋਗੇ? ਪਹਿਲਾਂ ਤਾਂ ਵਧੀਆ ਰਹਿੰਦੇ ਸੀ ਮੇਰੇ ਨਾਲ, ਆਹ ਹੁਣ ਕੀ ਹੋ ਗਿਆ?
ਹੁਣ ਭਾਈ ਦੇਖ, ਮੈਂ ਤਾਂ ਤੇਰੇ ਮੂੰਹ ਨਹੀਂ ਦੇਖੀ ਜਾਨੀ ਹੈਗੀ। ਅੱਜ ਲੱਗੀ ਕੰਮ, ਸਵੇਰ ਲੱਗੀ, ਅੱਜ ਲੱਗੀ। ਤੂੰ ਤਾਂ ਭਾਈ ਨਾ ਹੀ ਨਹੀਂ ਲੈਂਦੀ ਕੰਮ ਕੁੰਮ ਦਾ ਮਾੜਾ ਮੋਟਾ। ਕੁੜੇ ਹੁਣ ਸਾਰੀ ਉਮਰ ਮੇਰੇ ਕਿਹੜਾ ਗਲ ਪਾਇਆ ਹੋਇਆ ਕੰਮ, ਮੈਂ ਮੈਂ ਚੁੱਲ੍ਹਾ ਝੋਕਣਾ ਹੈਗਾ ਜਾ ਕੇ।
ਕੋਈ ਗੱਲ ਨਹੀਂ ਮੰਮੀ, ਕੰਮ ਦਾ ਕੀ ਹੈ, ਕੰਮ ਤਾਂ ਮੈਂ ਹੁਣ ਕਰ ਲੈਂਦੀ ਹਾਂ।
ਹਾਂ ਭਾਈ, ਕੰਮ ਦਾ ਕੀ ਹੈ, ਕੰਮ ਦਾ ਤੂੰ ਹੁਣ ਕਰ ਲੇਂਗੀ। ਪਹਿਲਾਂ ਬਥੇਰੇ ਪਹਾੜੋਂ ਪੱਥਰ ਲਿਆ ਤੇ ਭੁੱਖਾ ਨੰਗਾ ਦੀ।
ਮੰਮੀ, ਐਵੇਂ ਕਿਉਂ ਬੋਲੀ ਜਾਂਦੀ ਹੈ ਭੁੱਖਾ ਨੰਗਿਆਂ ਨੂੰ? ਸਾਡੇ ਘਰੇ ਰੱਬ ਦਿੱਤਾ ਹੋਇਆ ਸਾਰਾ ਕੁਛ ਹੀ ਹੈ।
ਸਾਰਾ ਕੁਛ ਨਾਲ ਹੀ ਨੇ ਸੂਟ ਤਾਂ ਚੱਜ ਦੇ ਮੈਨੂੰ ਸਰੇ ਨਹੀਂ। ਇਹੋ ਜਿਹੇ ਤਾਂ ਮੈਂ ਕੰਮਾਂ ਨੂੰ ਦਿੰਦੀ ਹੁੰਦੀ ਹਾਂ ਸਾਡੇ ਜਿਹੇ ਜਿਹੇ ਤੇਰੀ ਮਾਂ ਨੇ ਲਾਏ ਨੇ ਮੈਨੂੰ।
ਮੰਮੀ, ਆਪਦੇ ਬੰਨੇ ਤਾਂ ਸੂਟ ਉਹਨਾਂ ਨੇ ਵਧੀਆ ਹੀ ਦਿੱਤੇ ਸੀਗੇ।
ਆਹੋ।
ਜੇ ਤੁਹਾਡੇ ਨਹੀਂ ਪਸੰਦ ਆਇਆ, ਉਹ 'ਚ ਮੇਰੀ ਮਾਂ ਦਾ ਤਾਂ ਕੀ ਕਸੂਰ ਹੈ?
ਮੈਂ ਤਾਂ ਨਾ ਇਹੋ ਜਿਹਾ ਸੂਟ ਭਾਈ ਕਿਤੇ ਹੀ ਨਹੀਂ ਪਾਇਆ। ਆ ਤੁਸੀਂ ਉਹ ਪਾ ਲਾਣੇ ਇਹੋ ਜਿਹੇ।
ਮੰਮੀ, ਸੂਟ ਤਾਂ ਬਹੁਤ ਸੋਹਣੇ ਦਿੱਤੇ ਉਹਨਾਂ ਨੇ।
ਆਹ ਇਹ ਗਏ ਸਵਾਹ ਸੂਟ। ਚੱਲ ਕੰਮ ਵਾਲੀ ਆਊਗੀ, ਉਹਨੂੰ ਦੇ ਦੂੰਗੀ।
ਉਹਨੂੰ ਕਿਉਂ ਦੇਣੇ ਆ, ਉਹਦੇ ਤਾਂ ਅੱਡ ਆਏ ਹੋਏ ਨੇ ਕੱਪੜੇ।
ਆਏ ਹੋਏ ਨੇ ਅੱਡ ਗਾਹਾਂ। ਨਾ ਮਰ ਇੱਥੇ ਰੋਈ ਜਾਂਦੇ, ਕੋਈ ਮਰ ਗਿਆ?
ਨਹੀਂ, ਬਸ ਮੇਰਾ ਜੀਅ ਜਿਹਾ ਨਹੀਂ ਸੀ ਲੱਗਦਾ, ਮੰਮੀ ਦੀ ਯਾਦ ਆਉਂਦੀ ਸੀ ਤਾਂ ਕਰਕੇ।
ਤੇ ਫਿਰ ਮਾਂ ਕੋਲ ਹੀ ਰਹਿ ਜਾਂਦੀ ਭਾਈ, ਅਸੀਂ ਕਿਹੜਾ ਧੱਕੇ ਨਾਲ ਵਿਆਹ ਕੇ ਲਿਆਏ ਆ ਤੈਨੂੰ। ਆ ਗਈ ਇਹਨੂੰ ਮਾਂ ਦੀ ਯਾਦ। ਆ ਵੀਹ ਸਾਲ ਦੇ ਉੱਥੇ ਹੋ ਕੇ ਆਈ ਐ ਐਡੀ।
ਮੰਮੀ, ਉਹੀ ਯਾਦ ਜਿਹੀ ਆਉਣ ਲੱਗ ਗਈ ਸੀਗੀ ਬਸ ਮੈਨੂੰ ਤਾਂ।
ਹੂੰ, ਆਉਣ ਲੱਗ ਗਈ ਯਾਦ। ਕਿੱਥੇ ਰੋਣ ਪਿੱਟਣ ਪਾਇਆ ਘਰੇ ਸਾਡੇ, ਹੱਸਦਾ ਵਸਦਾ ਘਰ ਵਧੀਆ ਸੀਗਾ। ਧਰ ਗਈ ਲੈ ਕੇ ਰਿਸ਼ਤਾ ਡੋਲਾ ਮੈਂ ਇਹਦਾ।
ਮੰਮੀ ਦੇਖੀ, ਤੂੰ ਐਵੇਂ ਗੱਲ ਗੱਲ ਤੇ ਮੈਨੂੰ ਕਿਉਂ ਬੋਲੀ ਜਾਂਦੀ ਐ? ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ ਤੁਹਾਨੂੰ।
ਲੈ ਭਾਈ ਤੂੰ ਕਹਿ ਕੇ ਤਾਂ ਦੇਖ ਮੈਨੂੰ ਕੀ ਕਹਿੰਨੀ, ਇੱਕ ਦੀਆਂ ਦਸ ਸੁਣਾਊ ਤੇ ਇੰਨੀ ਹਿੰਮਤ ਵੀ ਨਾ ਕਰੀ ਮੇਰੇ ਮੂਹਰੇ ਬੋਲਣ ਦੀ। ਫੜ ਕੇ ਗੁੱਤਨੀ ਜੀ ਨਾ ਤੇਰੇ ਪੇਕਿਆਂ ਦਾ ਰਾਹ ਪਾ ਦੂੰ ਮੈਂ ਤਾਂ।
ਨਹੀਂ ਮੰਮੀ, ਮੈਂ ਤਾਂ ਤੁਹਾਨੂੰ ਕੀ ਕਹਿਣਾ, ਨਾਲੇ ਐਵੇਂ ਮੇਰੇ ਪੇਕੇ ਤੱਕ ਨਾ ਪਹੁੰਚੋ, ਉਹਨਾਂ ਨੇ ਤਾਂ ਤੁਹਾਨੂੰ ਕੁਛ ਕਿਹਾ ਵੀ ਨਹੀਂ ਹੈਗਾ।
ਕਹਿ ਕੇ ਤਾਂ ਦੇਖਣਾ, ਖਾਖਾਂ ਪਾੜ ਕੇ ਰੱਖ ਦੂੰ।
ਨਹੀਂ, ਮੈਂ ਨਾ ਤੁਸੀਂ ਮੇਰੇ ਤੋਂ ਵੱਡੇ ਹੋ, ਮੈਂ ਤੁਹਾਨੂੰ ਕੁਛ ਕਹਿ ਨਹੀਂ ਸਕਦੀ ਹੈਗੀ ਮੰਮੀ।
ਤੇ ਭਾਈ ਸੱਚ ਤੇਰੀ ਮਾਂ ਤਾਂ ਐ ਵੀ ਕਹਿੰਦੀ ਸੀ ਵੀ ਮੈਂ ਆਹ ਕਾਂਟੇ ਕੂੰਟੇ ਵੀ ਪਾਉਂਗੀ, ਸਾਂਪਾ ਸੂੰਪਾ ਜੀ। ਇਹ ਵਿਹਾਰ ਤਾਂ ਤੁਸੀਂ ਕਰਿਆ ਨਹੀਂ।
ਕੋਈ ਨਾ ਮੰਮੀ, ਜਦੋਂ ਮੰਮੀ ਤੋਂ ਸਰਿਆ ਉਹ ਆਪੇ ਪਾ ਜੂਗੀ।
ਕੀ ਪਤਾ ਭਾਈ ਤੁਹਾਡਾ ਕਦੋਂ ਸਰੂ ਬਰੂਗਾ ਹਜੇ।
ਨਾਲੇ ਉਹਦੇ ਕਿਹੜਾ ਕੋਈ ਘਰ ਵਾਲਾ ਜਾਂ ਉਹਦੇ ਕੋਈ ਭਰਾ ਮੁੰਡਾ ਹੈਗਾ? ਮੇਰੇ ਕੋਈ ਭਰਾ ਤਾਂ ਹੈ ਨੀ ਗਾ ਵੀ ਉਹਨੂੰ ਦੇ ਦੂਗੀ, ਜਾਂ ਕੋਈ ਕੁੜੀ ਆ ਸਾਡੇ।
ਆਹੋ।
ਇਕੱਲੀ ਆ ਮੈਂ, ਮੈਨੂੰ ਹੀ ਦੇਣਾ ਮੰਮੀ ਨੇ ਤਾਂ।
ਜਿਹੋ ਜਿਹਾ ਹੁਣ ਦੇਤਾ, ਇਹੋ ਜਿਹਾ ਫੇਰ ਦੇ ਦੂਗੀ।
ਕੱਲੀ ਆ ਨਾਲੇ ਹੋਰ ਪਤਾ ਨਹੀਂ ਲੋਕ ਕਿਉਂ ਆਪਦੀਆਂ ਧੀਆਂ ਤੋਂ ਲੁਕੋਈ ਜਾਂਦੇ ਨੇ ਸਮਾਨ ਵੀ। ਇੱਥੇ ਤਾਂ ਕੋਈ ਨੀ, ਜੇ ਮੇਰੇ ਧੀ ਹੁੰਦੀ ਨਾ ਤੇ ਇੱਥੇ ਦੁੱਗਣਾ ਦੇ ਕੇ ਤੋਰਦੀ, ਕੜੇ ਸੰਪਾਂ ਨਾਲ ਵਿਆਹੁੰਦੀ।
ਫਿਰ ਤੁਸੀਂ ਵੱਡੇ ਹੋ ਨਾ, ਅਸੀਂ ਨਿੱਕੇ ਆਂਗੇ।
ਤੇ ਨਿੱਕੇ ਨੇ ਫਿਰ ਉਹੋ ਜਿਹਾ ਘਰ ਪਰਿਵਾਰ ਲੱਭ ਲਾ ਦੇ ਭਾਈ।
ਉਹ ਤਾਂ ਲੱਭਿਆ ਸੀ ਪਰ ਕਰਦੇ ਨਹੀਂ ਸੀਗੇ, ਕਹਿੰਦੇ ਛੋਟੇ।
ਜੇ ਜਾਰੀਆਂ ਉੱਠਣ ਨਾ ਲੱਗ ਜੇ ਨਾ ਤੇ ਬਾਹਰ ਵੀ ਖੁੱਲੇ ਰੱਖੀ ਦੇ ਨੇ।
ਕੋਈ ਨਾ ਮੰਮੀ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ। ਤੁਸੀਂ ਨਾਲੇ ਮੰਮੀ ਵਰਗਿਆਂ ਨੂੰ ਕਿਉਂ ਬੋਲਦੇ ਹੋ?
ਮੈਨੂੰ ਤਾਂ ਭਾਈ ਭੋਰਾ ਪਸੰਦ ਦਾ ਨੀ ਸਮਾਨ ਤੁਹਾਡੇ ਕੀ ਦਿੱਤਾ। ਸੋਡੇ ਨਾਲੋਂ ਸੋਹਣਾ ਸਮਾਨ ਸਾਡੇ ਕਮਰੇ 'ਚ ਲੱਗਿਆ ਹੋਇਆ ਦੇਖ, ਨਾਲੇ ਤੇਰੇ ਮਾਂ-ਬਾਪ ਨੇ ਦਿੱਤਾ ਸਮਾਨ, ਨਾ ਤੂੰ ਸਾਡਾ ਘਰ ਦੇਖ।
ਹਾਂ ਭੇੜ ਤਾਂ ਮੰਮੀ ਫਿਰ ਉੱਧਰੋਂ ਹੀ ਆਏ ਨੇ।
ਆਹੋ ਆਏ ਨੇ, ਇਹ ਉਹਦੇ ਨਾਲ ਦੇ ਨੇ, ਬਾਹਰ ਪਏ ਨੇ ਹਜੇ।
ਕੋਈ ਨਾ ਮੰਮੀ, ਉਹਨਾਂ ਨੂੰ ਗਾਂਹ ਤੋਂ ਕਹਿ ਦੂੰਗੀ ਵੀ ਵਧੀਆ ਸਮਾਨ ਲਿਆ ਦਿਓ, ਚੱਜ ਦਾ ਸਮਾਨ ਲਿਆ ਦੇਣਗੇ।
ਹੂੰ, ਲਿਆ ਦੋ ਇਹਦੇ ਉੱਤੇ ਜਿੱਦੇ ਕੋਈ ਮਰ ਗਿਆ ਤੇ ਖੱਫਣ ਕਾ ਚੱਜ ਦਾ ਦੇ ਜਿਓ।
ਮੰਮੀ ਤੁਸੀਂ ਬੋਲੇ ਐਵੇਂ ਕਿਵੇਂ ਜਾਂਦੇ ਹੋ?
ਹਾਂ
ਸੁੱਕੀ ਸਾਂਦੀ ਦੇਖੀ ਛੇਤੀ ਕੱਫਣਾ ਤੱਕ ਗੱਲਾਂ ਹੋਈ ਜਾਂਦੀਆਂ ਨੇ ਤੁਹਾਡੀਆਂ।
ਮੈਨੂੰ ਤਾਂ ਭੋਰਾ ਸ਼ਕਲ ਵੀ ਨਹੀਂ ਪਸੰਦ ਹੈਗੀ, ਮੇਰੇ ਮੁੰਡੇ ਨੇ ਪਤਾ ਨਹੀਂ ਕਿਵੇਂ ਪਸੰਦ ਕਰ ਲਈ ਨੂੰ ਪੁੱਤੀ ਇਹ। ਹੁਣ ਖੜੀ ਹੋ ਕੇ ਮਾੜਾ ਮੋਟਾ ਕੁਛ ਕਰ ਲੇਂਗੀ?
ਕੋਈ ਨਾ ਮੰਮੀ, ਕਰ ਲੈਂਦੀ ਹਾਂ।
ਕਰ ਲਾਂਗੀ ਨਾ ਹੋਰ ਤੜਕੀ ਰੋਣ ਪਿੱਟਣ ਪਾ ਕੇ ਬਹਿ ਜੂਗੀ ਇੱਥੇ, ਤੜਕੀ ਨਹੀਂ ਬਹਿ ਜੂਗੀ ਰੋਣ ਪਿੱਟਣ ਪਾ ਕੇ। ਮੈਨੂੰ ਤਾਂ ਭੋਰਾ ਧੇਲੇ ਦੀ ਨਹੀਂ ਪਸੰਦ ਹੈਗੀ ਇਹ ਜਨਾਨੀ ਬਣਾਈ ਆ ਕਿਸੇ ਨੇ ਇਹ, ਨਾ ਇਹਨੂੰ ਕੰਮ ਦਾ ਨਾ ਕਾਰ ਦਾ। ਰੇਤਾ ਦੇਖ ਲੈ ਕਿਵੇਂ ਪਿਆ, ਕੱਪੜਾ ਵੀ ਨਹੀਂ ਮਾਰ ਸਕਦੀ ਇੱਥੇ।
ਤੂੰ ਇੱਥੇ ਬੈਠੀ ਆ?
ਹਾਂਜੀ, ਹੁਣੀ ਭਾਂਡੇ ਧੋ ਕੇ ਆਈ ਸੀ ਬਾਹਰੇ।
ਘਰੇ ਹੋਰ ਵੀ ਬਾਹਲੇ ਕੰਮ ਨੇਗੇ, ਕੱਲੇ ਭਾਂਡੇ ਹੀ ਨਹੀਂ ਹੈਗੇ, ਰੋਟੀ ਟੁੱਕ ਕਰ ਲੈਂਦੀ।
ਉਹ ਮੰਮੀ ਕਹਿੰਦੀ ਹਜੇ ਕਿਸੇ ਨੇ ਖਾਣੀ ਤਾਂ ਹੈ ਨੀ ਗੀ, ਤਾਂ ਕਰਕੇ ਮੈਂ ਬਣਾਈ ਨਹੀਂ ਸੀਗੀ ਹਲੇ।
ਫਿਰ ਆਟਾ ਤਾਂ ਗੁੰਨ ਲੈਣਾ ਸੀ। ਅਨਮੋਲ ਦਾ ਹੀ ਨਹੀਂ ਪਤਾ ਕਿਹੜੇ ਵੇਲੇ ਆ ਕੇ ਕਹਦੇ ਵੀ ਰੋਟੀ ਖਾਣੀ ਆ, ਨਾਲੇ ਹੁਣ ਤਾਂ ਹੁਣ ਤਾਂ ਐ ਕਹਿ ਦੇਣਾ ਵੀ ਪੰਜਾਂ ਮਿੰਟ 'ਚ ਲਿਆ ਦੋ।
ਕੋਈ ਨਾ ਕੋਈ ਨਾ ਮੈਂ ਬਣਾ ਦੂੰਗੀ, ਪਰ ਪਹਿਲਾਂ ਵਿਆਹ ਤੋਂ ਬਾਅਦ ਮਿੱਠੀਆਂ ਰੋਟੀਆਂ ਨਹੀਂ ਬਣਾਉਂਦੇ ਹੁੰਦੇ।
ਉਹ ਮੈਂ ਖਵਾਵਾਂ ਤੈਨੂੰ ਪੂੜੇ?
ਵੇ ਦਿਓਰਾ, ਇਹਨੂੰ ਕੁਛ ਸਿਖਾ ਦੇ।
ਉਹ ਮੈਂ ਇਹਨੂੰ ਕੀ ਸਿਖਾਵਾਂ ਯਾਰ, ਮੈਂ ਤੈਨੂੰ ਬੁਲਾ ਕੇ ਰਾਜੀ ਨਹੀਂ ਭਾਬੀ।
ਮੈਂ ਤਾਂ ਹੈਰਾਨ ਇਹ ਕੰਮ ਧੰਦਾ ਕਰਦੀ ਕੁਰਦੀ ਨਹੀਂ ਸੀ ਉੱਥੇ ਕਿ ਸਿਖਾਇਆ ਨਹੀਂ ਕਿਸੇ ਨੇ।
ਉਹ ਇਹਦੀ ਮਾਂ ਨੇ ਕੀ ਸਿਖਾਇਆ ਹੋਊ ਇਹਨੂੰ, ਕੁਛ ਦੇ ਕੇ ਤਾਂ ਤੋਰਿਆ ਨਹੀਂ ਇਹਨੂੰ।
ਮੈਂ ਮੈਂ ਤਾਂ ਤੁਹਾਨੂੰ ਬਥੇਰਾ ਕਹਿੰਦੀ ਸੀ ਵੀ ਕੋਈ ਹੋਰ ਕੁੜੀ ਦੇਖ ਲਾਂਗੇ।
ਉਹ ਮੈਂ ਕੀ ਆਖਾਂ ਭਾਬੀ, ਉਹ ਮਾਂ ਨਹੀਂ ਮੰਨੀ ਮੇਰੀ।
ਕਾਹਨੂੰ, ਆ ਮੰਮੀ ਵੀ ਉੱਥੇ ਬੜਬੜ ਕਰਦੀ ਆਈ ਹੈਗੀ। ਕੀ ਕਹਤਾ ਸੀ ਤੂੰ?
ਹੁਣ ਤਾਂ ਆਪੀ ਕਰੂਗੀ ਬੜਬੜ ਜਦੋਂ ਸਮਾਨ ਨਹੀਂ ਦਿੱਤਾ। ਉਹ ਤਾਂ ਵਿਚੋਲਾ ਬੜਾ ਕਹਿੰਦਾ ਸੀ ਆ ਵੀ ਦੇਣਗੇ ਉਹ ਵੀ ਦੇਣਗੇ, ਦਿੱਤਾ ਕੀ ਸ਼ਿੱਕੂ।
ਨਾ ਭਾਈ ਦੇਖ, ਮੇਰੀ ਗੱਲ ਸੁਣ ਲੈ, ਮੈਂ ਤਾਂ ਭਾਈ ਦੇਖ ਟਰੱਕ ਭਰ ਕੇ ਲੈ ਕੇ ਆਈ ਸੀ ਦਾਜ ਦਾ।
ਉਹ ਭਾਬੀ ਤੇਰੇ ਤਾਂ ਕੀ ਕਹਿਣੇ ਆ, ਤੁਹਾਡਾ ਤਾਂ ਹਜੇ ਤੱਕ ਸਮਾਨ ਆਉਂਦਾ।
ਹੋਰ ਮੈਨੂੰ ਤਾਂ ਹੁਣ ਵੀ ਮੇਰੇ ਘਰ ਦੇ ਦੇ ਕੇ ਜਾਂਦੇ ਨੇ।
ਆ ਮੇਰੀ ਕਿਸਮਤ ਫੁੱਟੀ ਸੀ ਮਲੰਗਾਂ ਦੇ ਵਿਆਹ ਤਾਂ ਮੈਨੂੰ।
ਤੈਨੂੰ ਵੀ ਬਥੇਰਾ ਕਹਿੰਦੀ ਸੀ ਕਰਾ ਲੈ ਮੇਰੀ ਚਾਚੇ ਦੀ ਕੁੜੀ ਨਾਲ ਵਿਆਹ, ਤੂੰ ਵੀ ਨਹੀਂ ਮੰਨਿਆ ਉਦੋਂ।
ਉਹ ਭਾਬੀ ਮੈਂ
ਐਕਸ਼ਨ।
ਹਾਂ ਆ ਮਾਰੀ ਮੱਥੇ ਡਵਾ।
ਗੱਲ ਤਾਂ ਉਹੀ ਆ ਬਈ, ਕੰਮ ਧੰਦਾ ਕਰ ਲਿਆ ਕਰ ਕੋਈ।
ਉਹ ਦੇਖੀ ਲੱਗ ਗਈ ਬੁੱਕ।
ਉਹਦੀ ਰੋਣ ਲੱਗ ਜਾਂਦੀ ਹੈ, ਮੈਂ ਤਾਂ ਹੈਰਾਨ ਆ। ਰੋਣ ਨੂੰ ਕੀ ਹੋ ਗਿਆ? ਕੀ ਕਹਤਾ ਤੈਨੂੰ?
ਉਹਨੂੰ ਕੀ ਆਖੀਏ ਭਾਬੀ ਹੁਣ, ਇਹ ਤਾਂ ਬੇੜਾ ਭਾਊਗੀ ਘਰ ਦਾ।
ਬੈਠ ਗਿਆ ਤੈਨੂੰ ਤਾਂ ਡੋਬ ਤਾਂ ਮੰਮੀ ਨੇ। ਆ ਦੇਖ ਲੈ ਕੀ ਲਿਆ ਕੇ ਦਿੱਤਾ ਤੈਨੂੰ।
ਦੇਖ ਭਾਬੀ, ਮੇਰੇ ਨਾਲ ਚਾਹੇ ਇਹਦਾ ਵਿਆਹ ਕਰਤਾ, ਪਰ ਮੇਰੀ ਤਾਂ ਇੱਕੋ ਹੀ ਰਹੂ ਜਿਹੜੀ ਹੈਗੀ ਐ, ਫਿਰਦੀ ਰਵੇ ਭੌਂਕਦੀ ਇੱਥੇ।
ਉਦੋਂ ਫਿਰ
ਵਧੀਆ ਸਾਈਡ ਤੇ ਤੂੰ ਰੱਖੀ ਰੱਖ, ਲੈਣਾ ਕੀ ਹੈ ਤੂੰ ਇਹ ਤੋਂ ਫੇਰ?
ਉਦੋਂ ਨਾ ਫਿਰ ਵਿਆਹ ਕਰਨਾ ਹੀ ਨਹੀਂ ਸੀਗਾ ਜਦੋਂ ਤੁਹਾਡੀ ਹੈਗੀ ਸੀਗੀ।
ਉਹ ਤੇਰੀ ਮਾਂ ਸਾਡੇ ਪੈਰੀ ਪੈ ਗਈ ਆ ਕੇ।
ਆਖੇ ਚੰਗਾ ਘਰ ਚਾਹੀਦਾ ਸਾਨੂੰ ਤਾਂ।
ਚੰਗਾ ਘਰ ਫਿਰ ਹੋਰ ਵੀ ਬਹੁਤ ਚੰਗੇ ਸੀਗੇ ਇਕੱਲੇ ਤੁਸੀਂ।
ਤੇ ਫਿਰ ਦੇਖ ਲੈਂਦੇ, ਮੇਰੇ ਦਿਓਰ ਨੂੰ ਜ਼ਰੂਰੀ ਫਸਾਉਣਾ ਸੀਗਾ ਤੁਸੀਂ।
ਇਕੱਲੇ ਮੈਂ ਤਾਂ ਆਪ ਇੱਥੇ ਫਸ ਗਈ ਆ ਕੇ।
ਉਹ
ਲੈ ਤੂੰ ਕਾਹਦਾ ਫਸ ਗਈ? ਚੰਗੀਆਂ ਇੱਥੇ ਰੋਟੀਆਂ ਪਾੜੇਂਗੀ ਤੂੰ, ਚੰਗਾ ਲੀੜਾ ਪਾਏਂਗੀ, ਤੈਨੂੰ ਕੀ?
ਹਾਂ,
ਤੂੰ ਕਾਹਦਾ ਫਸ ਗਈ? ਫਸ ਤਾਂ ਮੇਰਾ ਦਿਓਰ ਗਿਆ।
ਮੈਂ ਹੀ ਫਸੀ ਆ ਇੱਥੇ ਆ ਕੇ, ਜਿਹੜਾ ਮੇਰੀ ਮਾਂ ਨੇ ਸਿਰਫ।
ਉਹ ਚੱਲ ਫਸੀ ਆ ਤੂੰ, ਚਪੇੜੇ ਨਾ ਖਾਲੀ ਮੇਰੇ ਤੋਂ। ਤੂੰ ਕੰਮ ਕਰ ਲੈ ਖੜੀ ਹੋ ਕੇ, ਮਿੱਠੀਆਂ ਰੋਟੀਆਂ ਨੂੰ ਬੜਾ ਤੂੰ ਸੁਣੇਗੀ
ਕੋਈ ਨਾ।
ਸਾਨੂੰ ਤਾਂ ਤੇਰੇ ਆਈ ਦੀ ਖੁਸ਼ੀ ਹੋਈ ਨਹੀਂ ਹੈਗੀ।
ਫਿਰ ਮੈਥੋਂ। ਹਾਂ
ਮਿੱਠੀਆਂ ਰੋਟੀਆਂ ਅਸੀਂ ਤੇਰੇ ਤੋਂ ਕੀ ਲਵਾਉਣੀਆਂ ਨੇ?
ਦੇਖ ਭਾਈ, ਸਾਡੇ ਰਿਵਾਜ ਹੈ ਨਹੀਂ ਵੀ ਦਸ ਦਿਨ ਤੇਥੋਂ ਕੰਮ ਨਾ ਕਰਾਵਾਂਗੇ, ਉਦੋਂ ਬਾਅਦ ਮਿੱਠੀਆਂ ਪਕਾਵਾਂਗੇ। ਝਾੜੂ ਚੱਕ ਤੇ ਨਾਲੇ ਪੋਚਾ ਚੱਕ, ਝਾੜੂ ਪੋਚਾ ਕਰ।
ਬੇਕਾਣੂ ਇਹ ਤਾਂ ਐ ਕਹਿੰਦੀ ਹੋ ਵੀ ਜਦ ਮੇਰੀ ਮਹਿੰਦੀ ਉਤਰੂਗੀ ਮੈਂ ਤਾਂ ਫੇਰ ਰੋਟੀ ਟੱਕਣ ਨੂੰ ਲੱਗੂਗੀ।
ਉਹ ਮਹਿੰਦੀ ਤਾਂ ਤੇਰੀ ਲੈ ਗਈ। ਉਹ ਦੇਖੀ ਟੈਟੂ। ਹੂੰ ਹਾਂ ਦੇਖੀ ਭਾਬੀ ਟੈਟੂ, ਇਹ ਕੋਈ ਘਰਾਣੇ ਘਰਾਂ ਦੀਆਂ ਧੀਆਂ ਦੇ ਲੱਛਣ ਆ ਇਹ?
ਤਾਂ ਹੀ ਤਾਂ ਇਹਦੀ ਮਾਂ ਚੰਗਾ ਘਰ ਭਾਲਦੀ ਸੀ, ਪਤਾ ਸੀ ਉਹਨੂੰ ਵੀ ਇਹਦੀ ਕਿਸਮਤ 'ਚ ਕਿੱਥੇ ਜਾ ਜੇ ਲੱਛਣ ਖਿਲਾਰੇ ਹੋਣਗੇ।
ਉਹ ਕੀ ਪਤਾ ਭਾਬੀ, ਊਂ ਤਾਂ ਆਖੇ ਅਸੀਂ ਗਰੀਬ ਆ, ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾ ਕੇ ਆਈ ਹੂ।
ਨਾਲੇ ਨਾ ਪਹਿਲਾਂ ਸਿੱਧਾ ਬੋਲ ਪੋ, ਧੱਕੇ ਖਾਣ ਨੂੰ ਕਿਵੇਂ ਉਹੀ ਫਿਰਦੀ ਸੀ।
ਕੀ ਕਰ ਲੇਂਗੀ ਫਿਰ? ਮੇਰਾ ਕੀ ਕਰ ਲੇਂਗੀ ਤੂੰ?
ਨੀ ਕਾਹਨੂੰ ਤੂੰ ਬੋਲ ਨਾ ਐਵੇਂ, ਹਾਲ ਤੇਰਾ ਨਵਾਂ ਨਵਾਂ ਵਿਆਹ ਹੋਇਆ, ਕਿਤੇ ਝਾਟਾ ਪਟਾ ਲਿਆ ਇਹ ਤਾਂ।
ਵਿਚੋਲਾ ਕਹਿੰਦਾ ਕਹਿੰਦਾ ਮੂੜੀ ਕੁੜੀ ਦੇ ਨਾ ਮੂੰਹ 'ਚ ਬੋਲ ਨਹੀਂ, ਇਹ ਤਾਂ ਗਿੱਠ ਦੀ ਲੱਗੀ ਆ ਜ਼ਬਾਨ।
ਹੂੰ ਐਡੀ ਜ਼ਬਾਨ ਲੱਗੀ ਆ ਜਦ ਦੇ ਐਡੀ ਲੁਤਰੋ ਚਲਾਈ ਜਾਂਦੀ ਇਹ, ਜ਼ਬਾਨ ਕਾਹਨੂੰ ਨੀ?
ਅੱਛਾ, ਤੁਸੀਂ ਕੁਛ ਮਰਜ਼ੀ ਬੋਲੀ ਜਾਓ, ਮੈਂ ਸੁਣੀ ਜਾਵਾਂ।
ਮੇਰੀ ਗੱਲ ਸੁਣ ਲੈ, ਮੈਂ ਨਾ ਵੱਡੀ ਐ ਇਸ ਘਰ ਦੇ ਵਿੱਚ ਤੇ ਮੇਰੇ ਬੰਦੇ ਸਿਰ ਤੇ ਘਰ ਚੱਲਦਾ। ਇਸ ਤੋਂ ਪਹਿਲਾਂ ਕਿ ਮੇਰੇ ਮੂਹਰੇ ਜ਼ਬਾਨ ਲੜਾਈ, ਮੇਰੇ ਤੋਂ ਕੁਝ ਹੋਰ ਨਾ ਸੁਣ ਲਈ।
ਉਹ ਐਂ ਕਰ, ਚੱਲ ਖੜੀ ਹੋ ਕੇ ਕੰਮ ਕਰ, ਝਾੜੂ ਪੋਚਾ ਕਰ। ਭਾਬੀ ਅੱਜ ਤੋਂ ਬਾਅਦ ਤੂੰ ਕੋਈ ਕੰਮ ਨਹੀਂ ਕਰਨਾ, ਇਹ ਕਰੂੰ।
ਮੈਂ ਤਾਂ ਕਿਉਂ ਕਰੂੰਗੀ? ਮੇਰਾ ਬੰਦਾ ਸਾਰਾ ਖਰਚਾ ਭੇਜਦਾ ਇੱਥੇ, ਮੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ।
ਉਹ ਹੋ ਜਾ ਖੜੀ,
ਕੋਈ ਨਾ, ਮੈਂ ਨਾ ਆਪੇ ਹੀ ਕਰ ਲੂੰਗੀ।
ਆਪ ਹੀ ਕੀ ਕਰ ਲੇਗੀ?
ਜਦੋਂ ਕੰਮ ਕਰਨਾ ਮੈਂ ਆਪੇ ਹੀ ਕਰ ਲੂੰਗੀ, ਕੋਈ ਨਾ ਫਿਰ।
ਆਈ ਨਹੀਂ ਵੀ ਕੰਮ ਮੈਂ ਹੀ ਕਰਨੇ ਨੇ, ਸਵੇਰੇ ਕਰਾਂ ਤੇ ਸ਼ਾਮ, ਸਾਡੇ ਤਾਂ ਟਾਈਮ ਟੂ ਟਾਈਮ ਕੰਮ ਹੁੰਦਾ ਘਰੇ।
ਨਾਲੇ ਇੱਕ ਗੱਲ ਹੋਰ ਸੁਣ ਲਾ, ਅੱਜ ਤਾਂ ਮੇਕਅਪ ਕਰ ਲਿਆ, ਐਦੂ ਬਾਅਦ ਜੇ ਮੇਕਅਪ ਕੀਤਾ ਨਾ ਤਾਂ ਹਿਸਾਬ ਲਾ ਲਈ, ਤੇ ਨਾ ਮੈਥੋਂ ਮੰਗਾਉਣ ਦੀ ਲੋੜ ਆ।
ਇਹ ਤਾਂ ਉਹਦੀ ਮਾਂ ਨੇ ਭੇਜਿਆ ਹੋਊ ਇਹਨੂੰ।
ਕੋਈ ਨਾ।
ਆ ਭੇਜਿਆ ਇਹਦੀ ਮਾਂ ਨੇ।
ਹਾਂ
ਮੇਰੀ ਮਾਂ ਨੂੰ ਕਿਉਂ ਵੱਧ ਘੱਟ ਬੋਲੀ ਜਾਂਦੇ ਹੋ ਤੁਸੀਂ?
ਚੱਲ ਖੜੀ ਹੋ ਜਾ ਹੁਣ।
ਉਹਨੇ ਕੀ ਕਰਤਾ ਤੁਹਾਡਾ?
ਉਹ ਤੂੰ ਕੰਮ ਕਰ ਲਾ, ਮੇਰੀ ਭਾਬੀ ਨੂੰ ਬੋਲਣ ਦੀ ਲੋੜ ਨਹੀਂ, ਜਾ ਕੰਮ ਕਰ।
ਕਿਵੇਂ ਕਰਦੀ ਐ ਇਹ?
ਖੜੀ ਹੋ। ਓਏ ਹੋ ਜਾ ਖੜੀ ਹੁਣ।
ਮੈਂ ਕੀ ਵੇ ਤੇਰੀ ਜ਼ਿੰਦਗੀ ਚ ਡੌਂਕਲ ਜੀ ਧਰੀ ਸੀ, ਕੋਈ ਹੋਰ ਨਾ ਤੇਰੇ ਤੋਂ ਲੱਭੇਗੀ।
ਦੰਦ ਦੇਖੀ ਭਾਬੀ, ਜਿਵੇਂ ਕਹਿੰਦੇ ਥੋੜਾ ਮਾਰਿਆ ਹੁੰਦਾ ਦੰਦਾਂ ਤੇ, ਇੱਕ ਪਾਸੇ ਤਾਂ ਹਾਸੀ ਵੀ ਆਉਂਦੀ ਹੈ।
ਦੰਦ ਦਾ ਦੰਦ ਦੰਦ ਦਾ ਦੰਦ ਮੈਨੂੰ ਤਾਂ ਊਂ ਹੀ ਨਹੀਂ ਪਸੰਦ ਹੈਗੀ ਸੱਚੀ।
ਗੋਡੇ ਆਏ ਆ, ਜਹਾਜ਼ ਬਣ ਜਾਂਦਾ ਗੋਡਿਆਂ ਦਾ।
ਮੈਂ ਤਾਂ ਮੈਂ ਤਾਂ ਐ ਸੋਚਦੀ ਸੀ ਵਧੀਆ ਆਊਗੀ ਮੇਰੀ ਦਰਾਣੀ, ਆ ਤਾਂ ਹੋਰ ਹੀ ਡਬਾ ਜੀ ਮੱਥੇ ਮਾਰੀ ਤੁਸੀਂ ਲਿਆ ਕੇ।
ਚੱਲ ਚੰਗਾ ਭਾਬੀ, ਮੈਂ ਤਾਂ ਖੇਤ ਜਾਣਾ।
ਐਡਾ ਸੋਹਣਾ ਸੁਨੱਖਾ ਮੇਰਾ ਦਿਓਰ ਨਾ ਡੋਬ ਕੇ ਰੱਖਤਾ।
ਉਹ ਫਿਰ ਹੁਣ ਕੀ ਕਰਾਂ ਜਦੋਂ ਕਿਸ
ਐਦਾਂ ਤਾਂ ਜਿਹਦੇ ਨਾਲ ਵੀ ਤੂੰ ਗੱਲਾਂ ਮਾਰਦਾ ਸੀ ਉਹਨੂੰ ਹੀ ਲੈ ਆਉਂਦਾ।
ਕੱਢ ਕੁੱਟ ਕੇ ਹੀ ਲੈ ਆਉਂਦਾ।
ਫਿਰ ਇਦੂ ਬਾਅਦ ਭਜਾ ਕੇ ਲੈ ਕੇ ਜਾਊਂ, ਤੂੰ ਦੇਖੀ ਚੱਲ ਬਣਦਾ ਕਿ ਫਿਰ ਇੱਥੇ ਨਹੀਂ ਆਉਂਦਾ ਮੈਂ।
ਆ ਇਹਦਾ ਕੀ ਕਰਾਂਗੇ ਅਸੀਂ, ਆ ਜਿਹੜੀ ਸਾਈਡ ਤੀ?
ਆਪੇ ਇਹਨੂੰ ਕੱਢ ਕੁੱਟ ਦੇ ਕਿਤੇ ਕਰ।
ਇਹਦੇ ਨਾਲ ਤਲਾਕ ਤਲੂਕ ਦਾ ਕਰਕੇ ਜਾਈ ਤੂੰ, ਫੇਰ ਇੱਥੇ ਲੈ ਆਈ ਉਹਨੂੰ ਦੂਜੀ ਨੂੰ, ਨਹੀਂ ਚਾਰ ਸੌ ਵੀਹ ਚ ਤੈਨੂੰ ਅੰਦਰ ਕਰਾ ਦੂ ਇਹ।
ਉਹ ਮੈਂ ਤੈਨੂੰ ਬੁਲਾ ਕੇ ਹੀ ਖੁਸ਼ ਨਹੀਂ, ਰਾਤ ਵੀ ਉਹੀ ਬੁਲਾਈ ਜੇਗੀ, ਮੈਂ ਕਿਹਾ ਪਾਸੇ ਹੋ ਕੇ ਪੈ ਜਾ ਮੇਰੇ ਤੋਂ।
ਇਹ ਅੱਡਾ ਸੜੇ ਹਾਣ ਕਿਸੇ ਥਾਂ ਦੀ, ਚੱਲ ਆ ਜਾ।